ਜ਼ਿਆਦਾ ਹੀ ਗਰਮੀ ਆ ਤੇ ਉਹ ਕਈ ਵਾਰ ਕਹਿੰਦੇ ਗੂੰਦ ਕਤੀਰਾ ਹੀ ਖਾ- ਖਾ ਲਓ ਜਾਂ ਇਸ ਤਰ੍ਹਾਂ ਕੁਛ।
ਹੂੰ, ਹੂੰ, ਹੂੰ।
ਉਹ ਠੰਡੀਆਂ ਚੀਜ਼ਾਂ ਖਾਣ ਨੂੰ ਆਪੇ ਦਿਲ ਕਰਿਆ ਹੁੰਦਾ, ਬੰਦੇ ਦਾ ਨੇਚਰ ਹੈ।
ਬਿਲਕੁਲ ਜੀ। ਹੂੰ।
ਤੇ ਸਰਦੀਆਂ ਜਦੋਂ ਆਉਂਦੀਆਂ ਉਦੋਂ ਗਰਮ ਚੀਜ਼ਾਂ, ਖਜੂਰ ਹੋਈ, ਪਰ ਫਿਰ ਵੀ ਮੇਰਾ ਦੱਸਣਾ ਫਰਜ਼ ਹੈ ਵੀ ਕਿਹੜੀ ਚੀਜ਼ ਚੰਗੀ ਹੈ, ਕਿਹੜੀ ਨਹੀਂ ਹੈ।
ਜੀ। ਹੂੰ, ਜੀ।
ਤੇ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ, ਮੈਂ ਮੈਂ ਫਿਰ ਜਾ ਰਿਹਾ, ਮੈਂ ਜਾਣਾ ਸਰੀ ਵੈਨਕੂਵਰ।
ਜੀ। ਹੂੰ।
ਮੈਂ ਅਠਾਈ ਨਵੰਬਰ ਤੋਂ ਲੈ ਕੇ ਪੰਦਰਾਂ ਸੋਲਾਂ ਤਰੀਕ ਤੱਕ ਮੈਂ ਉੱਥੇ ਆ ਸਰੀ। ਰੂਪ ਕਲਾ ਉੱਥੇ ਸਟੋਰ ਹੈਗਾ, ਸਾਰੇ ਜਾਣਦੇ ਨੇ, ਪਾਇਲ ਪਲਾਜ਼ੇ ਦੇ ਵਿੱਚ।
ਹੂੰ। ਹੂੰ।
ਕਿਸੇ ਨੇ ਵੀ ਕੋਈ ਸੁਜੈਸ਼ਨ ਵੀ ਲੈਣੀ ਹੈ, ਜ਼ਰੂਰੀ ਨਹੀਂ ਕਿ ਦਵਾਈ ਲੈਣੀ ਹੈ ਜਾਂ ਕੁਛ ਵੀ, ਕਿਸੇ ਕਿਸਮ ਦੀ ਕੋਈ ਸਲਾਹ ਲੈਣੀ ਹੈ, ਕੁਛ ਵੀ ਆ, ਉਹਨਾਂ ਨਾਲ ਕੰਟੈਕਟ ਕਰ ਲੈਣ। ਇੱਕ ਤਰੀਕ, ਇੱਕ ਦਸੰਬਰ ਤੋਂ ਲੈ ਕੇ ਪੰਦਰਾਂ ਲਾਓ ਤੁਸੀਂ ਸਿੱਧੇ ਹਿਸਾਬ ਨਾਲ, ਉਹਦੇ ਨਾਲ ਫਿਰ ਬੰਦਾ ਕਨਫਿਊਜ਼ ਨਹੀਂ ਹੁੰਦਾ।
ਹੂੰ, ਹੂੰ, ਹੂੰ। ਜੀ, ਜੀ। ਹੂੰ।
ਤੇ ਮੈਂ ਉੱਥੇ ਆ ਤੇ ਐਨੀ ਟਾਈਮ ਮੈਨੂੰ ਮੈਸੇਜ ਕਰ ਦਿਓ ਕਿ ਮੈਂ ਘਰ ਵੀ ਕੋਈ ਦੂਰ ਨਹੀਂ ਹੈਗਾ ਸਟੋਰ ਤੋਂ, ਤੇ ਅਸੀਂ ਮਤਲਬ ਤੁਹਾਨੂੰ ਉੱਥੇ ਮਿਲ ਸਕਦੇ ਹਾਂ ਐਨੀ ਟਾਈਮ।
ਹੂੰ, ਜੀ। ਹੂੰ, ਕੋਈ ਵੀ ਜੇਕਰ ਸਲਾਹ ਮਸ਼ਵਰਾ ਕਰਨਾ, ਹਾਂਜੀ।
ਕਿਸੇ ਕਿਸਮ ਦੀ ਵੀ ਕੋਈ ਸਲਾਹ, ਬੇਬੀ ਨਹੀਂ ਹੈ, ਬਾਕੀ ਪ੍ਰੋਗਰਾਮ ਸੁਣਦੇ ਰਹੋ।
ਹੂੰ।
ਕਿਸੇ ਨੂੰ ਬੇਬੀ ਦੀ ਪ੍ਰੋਬਲਮ ਆ, ਨਸ਼ੇ ਛੱਡਣੇ ਨੇ, ਮੋਟਾਪਾ, ਲੀਵਰ ਖਰਾਬ ਆ, ਡਿਪਰੈਸ਼ਨ ਆ, ਨੀਂਦ ਨਹੀਂ ਆਉਂਦੀ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ, ਸੋਰਾਇਸਿਸ ਹੈਗੀ ਆ, ਐਲੋਪੀਸ਼ੀਆ ਹੈਗਾ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ, ਜੋੜਾਂ ਦਾ ਦਰਦ ਆ, ਜਾਂ ਕੋਈ ਵੈਸੀ ਸਲਾਹ ਲੈਣੀ ਚਾਹੁੰਦੇ ਵੀ ਕੀ ਖਾਈਏ ਕੀ ਨਾ ਖਾਈਏ, ਤੇ ਕੋਈ ਵੱਡੀ ਗੱਲ ਨਹੀਂ ਹੈਗੀ।
ਜੀ। ਹੂੰ। ਹੂੰ। ਜੀ।
ਵੈਸੇ ਤਾਂ ਹੌਲੀਡੇਜ਼ ਹੀ ਆ, ਆਪਣੇ ਪੇਰੈਂਟਸ ਨੂੰ ਮਿਲਣ ਜਾਣਾ, ਤੇ ਲੇਕਿਨ ਫਿਰ ਵੀ ਮੇਰਾ ਫਰਜ਼ ਬਣਦਾ।
ਹੂੰ। ਜੀ।
ਕੁਛ ਕੁਛ ਲੋਕਾਂ ਨੂੰ ਹੁੰਦਾ ਕਿ ਅਸੀਂ ਜਿਸ ਆਹਮੋ ਸਾਹਮਣੇ ਗੱਲ ਹੁੰਦੀ ਤਾਂ ਬੈਟਰ ਹੁੰਦਾ, ਪਰ ਵੈਸੇ ਕੋਈ ਐਡੀ ਗੱਲ ਨਹੀਂ ਹੁੰਦੀ।
ਹੂੰ। ਜੀ। ਹੂੰ, ਹੂੰ, ਹੂੰ।
ਸਾਨੂੰ ਫੋਨ 'ਤੇ ਵੀ ਅਸੀਂ WhatsApp 'ਤੇ ਜੀਭ ਦੀ ਪਿਕਚਰ ਮੰਗਾ ਲੈਂਦੇ ਹਾਂ ਤੇ ਫੇਸ ਦੀ, ਉੱਥੋਂ ਪਤਾ ਲੱਗ ਜਾਂਦਾ ਵੀ ਕੀ ਪ੍ਰੋਬਲਮ ਹੈਗੀ ਹੈ ਕੀ ਨਹੀਂ ਹੈ।
ਹੂੰ। ਜੀ। ਹੂੰ।
ਤੇ ਕੋਈ ਐਸੀ ਗੱਲ ਨਹੀਂ ਹੈਗੀ, ਤੁਸੀਂ ਮੈਨੂੰ ਐਨੀ ਟਾਈਮ ਉੱਥੇ ਮਿਲ ਸਕਦੇ ਹੋ।
ਹੂੰ।
ਜਦੋਂ ਸਟੋਰ ਆਵਰ ਦੇ ਹਿਸਾਬ ਦੇ ਨਾਲ ਮੈਨੂੰ ਦੱਸ ਦਿਓ, ਇੱਕ ਦਿਨ ਪਹਿਲਾਂ ਦੱਸ ਦਿਓ ਵੀ ਅਸੀਂ ਕੱਲ੍ਹ ਨੂੰ ਆਉਣਾ ਇੰਨੇ ਕੁ ਵਜੇ, ਫਿਰ ਮੈਂ ਉੱਥੇ ਸਟੋਰ 'ਤੇ ਹੋਊਂਗਾ।
ਬਿਲਕੁਲ ਜੀ। ਹੂੰ। ਜੀ।
ਰੂਪ ਕਲਾ, ਪਾਇਲ ਪਲਾਜ਼ਾ, ਸਰੀ ਦੇ ਵਿੱਚ ਜੀ।
ਜੀ, ਤੇ ਸਰ ਜਿਵੇਂ ਕਿ ਤੁਹਾਡੇ ਵੱਲੋਂ ਜਿਹੜਾ ਹਰਬਲ ਦਵਾਈਆਂ ਦੇ ਨਾਲ ਇਲਾਜ ਕੀਤਾ ਜਾਂਦਾ ਆ, ਤੇ ਜਿਹੜੀਆਂ ਹਰਬਲ ਦਵਾਈਆਂ ਨੇ ਕਿਵੇਂ ਕੰਮ ਕਰਦੀਆਂ ਨੇ, ਸਭ ਤੋਂ ਪਹਿਲਾਂ ਇਹਦੇ ਬਾਰੇ ਜ਼ਰੂਰ ਗੱਲ ਕਰਾਂਗੇ।
ਹਾਂਜੀ ਹਾਂਜੀ। ਇਹ ਇਹ ਨੈਚੁਰਲ ਨੈਚੁਰਲ ਚੀਜ਼ਾਂ ਨੇ ਸਾਰੀਆਂ, ਤਾਂ ਇਹਦਾ ਸਾਈਡ ਇਫੈਕਟ ਪਹਿਲੀ ਚੀਜ਼ ਤਾਂ ਕੋਈ ਹੁੰਦਾ ਨਹੀਂ।
ਹੂੰ। ਜੀ।
ਵਿੱਚ ਵਿੱਚ ਹੈਗੀਆਂ ਨੇ ਟੌਕਸਿਨ ਹੁੰਦੀਆਂ ਨੇ, ਇਹ ਨਹੀਂ ਕਿ ਜਿਵੇਂ ਜਮਾਲ ਕੋਟਾ ਹੋਇਆ ਤੇ ਪੇਟ ਸਾਫ਼ ਕਰਨ ਨੂੰ, ਉਹ ਚੰਗੇ ਪਾਸੇ ਵੀ ਹੁੰਦੀਆਂ ਨੇ ਜਾਂ ਮਤਲਬ ਡਿਫਰੈਂਟ ਟਾਈਪ ਦੀਆਂ ਵੀ ਹੁੰਦੀਆਂ ਨੇ।
ਹੂੰ, ਹੂੰ, ਹੂੰ। ਹੂੰ। ਹੂੰ।
ਕਈ ਟੌਕਸਿਨ ਹੁੰਦੀਆਂ ਨੇ, ਕਈਆਂ ਲੋਕਾਂ ਨੂੰ ਐਲਰਜੀ ਹੁੰਦੀ ਆ ਵੀਟ ਤੋਂ, ਉਹਨਾਂ ਨੂੰ ਫਿਰ ਉਹ ਚੀਜ਼ ਨਹੀਂ ਦੇਈਦੀ।
ਹੂੰ, ਹੂੰ। ਜੀ, ਜੀ, ਜੀ। ਹੂੰ।
ਸਾਡਾ ਹੁਣ ਇਹ ਤਜਰਬਾ ਵੀ ਹੈਗਾ, ਸਾਡੀ ਸਟੱਡੀ ਵੀ ਕੀਤੀ ਹੋਈ ਹੈ, ਕਿਹੜੇ ਬੰਦੇ ਨੂੰ ਕਿਹੜੀ ਚੀਜ਼ ਨਹੀਂ ਦੇਣੀ, ਇਹ ਬਹੁਤ ਜ਼ਰੂਰੀ ਹੁੰਦਾ।
ਹੂੰ। ਹੂੰ। ਓਕੇ।
ਕਈ ਰੈਸ਼ਜ਼ ਹੋ ਜਾਂਦੀਆਂ ਨੇ। ਹੁਣ ਸਾਡੀਆਂ ਜਿਹੜੀਆਂ ਚੀਜ਼ਾਂ ਜਿਵੇਂ ਲਿਵਰ ਦੀ ਦਵਾਈ ਹੈ, ਉਹ ਸਾਰਿਆਂ ਵਾਸਤੇ ਪਰਫੈਕਟ ਬਣਾਈ ਹੋਈ ਹੈ, ਜਿਹੜਾ ਮਰਜ਼ੀ ਲੈ ਲਿਓ, ਉਹਦੇ ਵਿੱਚ ਕੋਈ ਐਲਰਜੀ ਨਹੀਂ ਹੋਊਗੀ, ਕੋਈ ਉਹਦੇ ਵਿੱਚ ਕੁਛ ਨਹੀਂ, ਔਰ ਇੰਨੀ ਵਧੀਆ ਦਵਾਈ ਬਣੀ ਹੋਈ ਹੈ ਕਿ ਇੱਕ ਮਹੀਨਾ ਖਾਓ ਤੇ ਤੁਹਾਡਾ ਲਿਵਰ ਸਾਫ਼ ਹੋ ਜਾਂਦਾ।
ਹੂੰ। ਹੂੰ। ਜੀ। ਓਕੇ।
ਹਾਂ, ਇਸੇ ਤਰ੍ਹਾਂ ਹੋਰ ਚੀਜ਼ਾਂ ਨੇ ਜਿਹੜੀਆਂ ਇੰਗਲਿਸ਼ ਦਵਾਈਆਂ ਨੇ, ਉਹਦਾ ਸਾਈਡ ਇਫੈਕਟ, ਹਰ ਦਵਾਈ ਦਾ ਸਾਈਡ ਇਫੈਕਟ ਹੈਗਾ ਹੀ ਹੈਗਾ।
ਹੂੰ। ਹੂੰ। ਹੂੰ।
ਡਿਪਰੈਸ਼ਨ ਦੀ ਗੋਲੀ ਲੈਣ ਲੱਗ ਜਾਓ ਜਾਂ ਨੀਂਦ ਦੀ ਲੈਣ ਲੱਗ ਜਾਓ, ਜੇ ਤੁਸੀਂ ਇੱਕ ਸੌ ਵੀਹ ਗੋਲੀਆਂ ਵੀ ਲੈਂਦੇ ਹੋ ਇੱਕ ਸੌ ਤੀਹ ਸਾਲ ਦੀਆਂ, ਜੇ ਤੀਸਰੇ ਦਿਨ ਵੀ ਇੱਕ ਗੋਲੀ ਲਓ ਤੇ ਤੁਹਾਡਾ ਪੰਜਾਹ ਪਰਸੈਂਟ ਹਾਰਟ ਅਟੈਕ ਦਾ ਚਾਂਸ ਵੱਧ ਜਾਂਦਾ।
ਜੀ। ਹੂੰ, ਹੂੰ, ਹੂੰ। ਹੂੰ।
ਕੋਲੈਸਟਰੋਲ, ਬਲੱਡ ਪ੍ਰੈਸ਼ਰ, ਸ਼ੂਗਰ ਦੀਆਂ ਦਵਾਈਆਂ ਤੇ ਲੱਗ ਜਾਂਦੇ ਹੋ, ਤੁਹਾਨੂੰ ਪ੍ਰੋਸਟੇਟ ਦੀ ਪ੍ਰੋਬਲਮ, ਪਿਸ਼ਾਬ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ, ਤੁਹਾਡੇ ਗੋਡਿਆਂ 'ਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ।
ਹੂੰ। ਹੂੰ। ਜੀ।
ਕੁਛ ਲੋਕ ਪੰਜ ਪੰਜ ਸਾਲ ਨਹੀਂ ਹੁੰਦਾ ਅਸਰ ਉਹਨਾਂ ਨੂੰ, ਪਰ ਕਈ ਲੋਕਾਂ ਦੇ ਛੇ ਮਹੀਨੇ 'ਚ ਹੀ ਗੋਡੇ ਦੁਖਣ ਲੱਗ ਜਾਂਦੇ ਉਹਦੇ ਨਾਲ।
ਹੂੰ, ਹੂੰ, ਹੂੰ। ਹੂੰ।
ਇਹ ਡਿਪੈਂਡ ਕਰਦਾ ਪਰਸਨ ਟੂ ਪਰਸਨ ਵੀ ਕਿੰਨੀ ਕਿਸ ਤਰ੍ਹਾਂ ਦੀ ਨੇਚਰ ਹੈ, ਬਾਡੀ ਕਿਸ ਤਰ੍ਹਾਂ ਦੀ ਹੈ, ਤੇ ਉਹਨਾਂ ਦੇ ਸਾਈਡ ਇਫੈਕਟ ਬਹੁਤ ਆ।
ਜੀ। ਹੂੰ।
ਸਾਡੀ ਕਿਸੇ ਵੀ ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਹੂੰ।
ਹੋਮੋਪੈਥੀ ਦਾ ਵੀ ਕੋਈ ਸਾਈਡ ਇਫੈਕਟ ਨਹੀਂ ਹੁੰਦਾ, ਕਿਉਂਕਿ ਇਹ ਚੀਜ਼ਾਂ ਮਤਲਬ ਬੜੀਆਂ ਅਹ, ਹਿਸਾਬ ਦੇ ਨਾਲ ਬਣਾਈਆਂ ਜਾਂਦੀਆਂ ਨੇ।
ਜੀ। ਹੂੰ ਜੀ।
ਬਾਕੀ ਨੌਲੇਜ ਦੀ ਗੱਲ ਆ, ਹੋਮੋਪੈਥੀ ਵੀ ਦਵਾਈਆਂ ਬਹੁਤ ਨੇ ਹੋਮੋਪੈਥੀ ਵਿੱਚ ਵੀ, ਲੇਕਿਨ ਜੇ ਬੰਦੇ ਨੂੰ ਦਵਾਈ ਦੇਣੀ ਨਹੀਂ ਆਉਂਦੀ, ਉਹਦਾ ਐਕਸਪੀਰੀਅੰਸ ਨਹੀਂ ਹੈਗਾ, ਉਹਦੇ ਨਾਲ ਬੰਦਾ ਠੀਕ ਨਹੀਂ ਹੁੰਦਾ।
ਹੂੰ ਜੀ। ਹੂੰ ਬਿਲਕੁਲ ਜੀ।
ਇਹਦੇ ਵਿੱਚ ਵੀ ਐਕਸਪੀਰੀਅੰਸ ਚਾਹੀਦਾ।
ਹੂੰ
ਹੁਣ ਸਾਡਾ ਹੁਣ ਸਭ ਤੋਂ ਪੁਰਾਣਾ ਹਰਬਲ ਦੇ ਵਿੱਚ ਸਭ ਤੋਂ ਪੁਰਾਣਾ ਨਾਮ ਆ ਇੱਥੋਂ canada ਦੇ ਵਿੱਚ, ਤੇ ਇਸ ਕਰਕੇ ਅ, ਸਾਡੇ ਕੋਲ ਐਕਸਪੀਰੀਅੰਸ ਵੀ ਹੈਗਾ, ਐਜੂਕੇਸ਼ਨ ਵੀ ਹੈਗੀ ਹੈ।
ਬਿਲਕੁਲ। ਹੂੰ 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 ਜੀ। ਹੂੰ
ਮੇਰੇ ਬੇਟੇ ਕੋਲ ਵੀ ਤਿੰਨ ਚਾਰ ਡਿਗਰੀਆਂ ਹੈਗੀਆਂ ਨੇ, ਮੇਰੇ ਕੋਲ ਵੀ ਮਾਸਟਰ ਹਰਬਲਿਸਟ ਦੀ ਆ, ਤੇ ਇਸ ਕਰਕੇ ਸਾਨੂੰ ਪਤਾ ਵੀ ਕਿਹੜੀ ਚੀਜ਼ ਕਿਸੇ ਨੂੰ ਦੇਣੀ ਹੈ, ਉਹਦੇ ਨਾਲ ਬੰਦਾ ਠੀਕ ਕਿਵੇਂ ਹੋਣਾ।
ਜੀ। ਹੂੰ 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 ਬਿਲਕੁਲ ਜੀ, ਮਤਲਬ ਤੁਸੀਂ ਅ, ਤੁਹਾਡੇ ਕੋਲ ਜਦੋਂ ਕੋਈ ਪੇਸ਼ੈਂਟ ਆਉਂਦਾ ਤਾਂ ਤੁਸੀਂ ਉਹਦੀ ਪੂਰੀ ਹਿਸਟਰੀ ਚੈੱਕ ਕਰਦੇ ਹੋ, ਬੈਕਗ੍ਰਾਉਂਡ ਚੈੱਕ ਕਰਦੇ ਹੋ।
ਹਾਂ ਹਾਂ ਬੈਕਗ੍ਰਾਉਂਡ ਵੀ ਚੈੱਕ ਕਰੀਦਾ ਸਾਰਾ, ਦੇਖੀਦਾ ਵੀ ਕਿਹੜੀ ਗੋਲੀ ਖਾਂਦਾ, ਕਿਹੜੀ ਨਹੀਂ ਖਾਂਦਾ, ਅਹ ਉਹਨੂੰ ਅਲਰਜੀ ਤਾਂ ਨਹੀਂ ਕਿਸੇ ਚੀਜ਼ ਤੋਂ, ਛਿੱਕਾਂ ਤਾਂ ਨਹੀਂ ਆਉਂਦੀਆਂ, ਸੀਜ਼ਨ ਚੇਂਜ ਹੁੰਦਾ ਉਹਦੇ ਵਾਸਤੇ।
ਹੂੰ ਹੂੰ ਜੀ ਜੀ। ਹੂੰ ਜੀ।
ਉਹ ਸਾਰੇ ਚੀਜ਼ ਦੇਖ ਕੇ ਫਿਰ ਅਸੀਂ ਪਰਸਨ ਟੂ ਪਰਸਨ ਦਵਾਈ ਬਣਾਈ ਦੀ ਹੈ। ਇਹ ਨਹੀਂ ਕਿ ਸਾਰਿਆਂ ਨੂੰ ਇੱਕੋ ਚੱਕ ਕੇ ਦੇ ਦਿਓ ਵੀ ਚਲੋ ਜੀ ਚ- ਲੈ ਲਓ।
ਹੂੰ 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 ਜੀ।
ਜਿਵੇਂ ਤ੍ਰਿਫਲਾ ਚੂਰਨ ਹੈਗਾ, ਪੇਟ 'ਚ ਕਬਜ਼ ਹੈਗੀ ਆ, ਗੈਸ ਬਣਦੀ ਹੈ, ਤ੍ਰਿਫਲਾ ਲੈ ਲਓ ਜੀ, ਉਹ ਚੀਜ਼ ਨਹੀਂ ਹੈਗੀ।
ਹੂੰ ਹੂੰ ਓਕੇ।
ਅਹ ਸਾਡੇ ਕੋਲ ਇਹ ਦੂਜੀ ਚੀਜ਼ ਇਹ ਹੈਗੀ ਆ, ਜਿਹੜੇ ਸਾਡੇ ਕੋਲ ਹਰਬਸ ਹੈਗੇ ਆ, ਕੁਝ ਲੋਕਾਂ ਨੂੰ ਪਤਾ ਨਹੀਂ ਹੈਗਾ ਆਯੁਰਵੈਦਿਕ, ਉਹ ਕਹਿੰਦੇ ਹਰਬਲ ਅਤੇ ਆਯੁਰਵੈਦਿਕ ਹੀ ਆ।
ਹੂੰ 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 ਜੀ।
ਆਯੁਰਵੈਦਿਕ ਨਹੀਂ ਇਹ, ਆਯੁਰਵੈਦਿਕ ਵੀ ਹੈਗੀਆਂ ਸਾਡੇ ਕੋਲੇ, ਤੇ ਲੇਕਿਨ ਉਸ ਤੋਂ ਜ਼ਿਆਦਾ ਸਾਰੀ ਦੁਨੀਆ ਦੇ ਹਰਬਸ ਆ ਸਾਡੇ ਕੋਲੇ।
ਹੂੰ
ਇਹਨੂੰ ਹਰਬਲਿਸਟ ਇਸੇ ਕਰਕੇ ਕਹਿੰਦੇ ਮਾਸਟਰ ਹਰਬਲਿਸਟ, ਕਿ ਸਾਡੇ ਕੋਲੇ ਸਾਰੀ ਦੁਨੀਆ ਦੇ ਹਰਬਸ ਦੀ ਨੌਲੇਜ ਹੈਗੀ ਹੈ।
ਹੂੰ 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 ਹੂੰ
ਸਾਨੂੰ ਪਤਾ ਜੀ ਕਿਹਨੂੰ ਜਿਨਸੈਂਗ ਦੇਣੀ ਹੈ, ਕਿਹਨੂੰ ਮਸ਼ਰੂਮ ਦੇਣੀ ਹੈ, ਕਿਹਨੂੰ ਅਸ਼ਵਗੰਧਾ ਦੇਣਾ, ਕਿਹਨੂੰ ਸ਼ਿਲਾਜੀਤ ਦੇਣੀ ਹੈ ਤੇ ਕਿਹਨੂੰ ਕਿਸ ਤਰ੍ਹਾਂ ਦੀ ਚੀਜ਼ ਦੇਣੀ ਹੈ, ਸਾਨੂੰ ਪਤਾ ਹੁੰਦਾ ਸਾਰਾ।
ਹੂੰ ਜੀ। ਹੂੰ ਓਕੇ।
ਅਸੀਂ ਉਹਦੇ ਹਿਸਾਬ ਦੇ ਨਾਲ ਫਿਰ ਦਵਾਈ ਬਣਾ ਕੇ ਦਿੰਦੇ ਹਾਂ।
ਹੂੰ ਤੇ ਦਰਸ਼ਕਾਂ ਨੂੰ ਇੱਥੇ ਇੱਕ ਵਾਰੀ ਫਿਰ ਤੋਂ ਦੱਸ ਦਈਏ ਕਿ ਲਾਈਵ ਪ੍ਰੋਗਰਾਮ ਚੱਲ ਰਿਹਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਹੈਲਥ ਪ੍ਰੋਬਲਮ ਆ ਰਹੀ ਹੈ, ਉਹਦਾ ਇਲਾਜ ਪੁੱਛਣਾ ਚਾਹੁੰਦੇ ਹੋ ਜਾਂ ਆਪਣੀ ਡਾਈਟ ਦੇ ਵਿੱਚ ਤੁਸੀਂ ਕੀ ਚੇਂਜਸ ਕਰ ਸਕਦੇ ਹੋ, ਇਸ ਬਾਰੇ ਵੀ ਜ਼ਰੂਰ ਸਲਾਹ ਲੈ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਹੈ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਤੇ ਨਾਲੇ ਸਰ ਜੀ।
ਸ- ਸਭ ਤੋਂ ਬੈਸਟ ਦਵਾਈ ਜਿਹੜੀ ਹੈਗੀ ਹੈ ਨਾ, ਉਹ ਐਕਸਰਸਾਈਜ਼ ਹੈ, ਤੇ ਦੂਜੀ ਜਿਹੜੀ ਹੈਗੀ ਚੀਜ਼ ਉਹ ਹੈਗੀ ਸਟ੍ਰੈਸ।
ਹੂੰ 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 ਜੀ।
ਜਦੋਂ ਹੁਣ ਸਟ੍ਰੈਸ ਹੋ ਜਾਂਦੀ ਹੈ ਬੰਦਾ ਨੂੰ, ਫਿਰ ਉਹ ਬਿਮਾਰੀਆਂ ਲਾ ਦਿੰਦੀ ਹੈ, ਪੇਟ ਖਰਾਬ ਹੋਣਾ ਸ਼ੁਰੂ ਹੋ ਜਾਂਦਾ, ਉੱਤੋਂ ਫਿਰ ਪ੍ਰੋਬਲਮ ਜ਼ਿਆਦਾ ਸ਼ੁਰੂ ਹੋ ਜਾਂਦੀ ਹੈ।
ਹੂੰ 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 ਹੂੰ
ਬੈਟਰ ਇਹ ਹੈ ਵੀ ਤੁਸੀਂ ਸਟ੍ਰੈਸ ਘੱਟ ਰੱਖੋ।
ਹੂੰ
ਅੱਜ ਕੱਲ੍ਹ ਦਾ ਟਾਈਮ ਹੀ ਇਸ ਤਰ੍ਹਾਂ ਦਾ, ਸਾਰਿਆਂ ਨੂੰ ਸਟ੍ਰੈਸ ਹੋਈ ਹੋਈ ਹੈ, ਕਿਉਂਕਿ ਮਨੀ ਦਾ ਇੰਨਾ ਚੱਕਰ ਹੈਗਾ ਕਿ ਉਹ ਅਹ, ਤੁਹਾਡੇ ਸਾਹਮਣੇ ਹੀ ਹੈ ਸਾਰਿਆਂ ਦਾ, ਇਕਨੋਮੀ ਸਲੋ ਆ।
ਬਿਲਕੁਲ ਜੀ। ਹੂੰ ਹੂੰ ਬਿਲਕੁਲ ਜੀ।
ਅੱਜ ਮੈਂ ਜਿੰਮ ਗਿਆ ਤੇ ਮੈਂ ਕਿਹਾ ਕਿਸ ਕੀ ਹਾਲ ਆ, ਤੇ ਕਹਿੰਦੇ ਹਾਲ ਤਾਂ ਠੀਕ ਆ, ਹੁਣ ਜਿੰਮ 'ਚ ਜ਼ਿਆਦਾ ਟਾਈਮ ਲਾਈਦਾ, ਕੰਮ ਤਾਂ ਹੈ ਨਹੀਂ।
ਹੂੰ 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 ਹਾਂ, ਬਿਲਕੁਲ, ਇਸ ਸਮੇਂ ਬਹੁਤ ਮਾੜੇ ਹਾਲਾਤ ਹੋਏ ਹੋਏ ਨੇ, ਲੇ ਆਫ ਬਹੁਤ ਜ਼ਿਆਦਾ ਕੀਤੇ ਜਾ ਰਹੇ ਨੇ।
ਜਾਂ ਫਿਰ ਜਿਹੜੇ ਹਾਂ ਹਾਂ ਲਿਆ ਬਹੁਤ ਜ਼ਿਆਦਾ ਨੇ।
ਹੂੰ
ਅੱਜ ਮੈਂ ਰੇਡੀਓ ਤੇ ਵੀ ਸੁਣਦਾ ਸੀ, ਬਹੁਤ ਇਮੀਗ੍ਰੈਂਟ ਜਿਹੜੇ ਹੈਗੇ ਆ, ਪੜ੍ਹੇ ਲਿਖੇ ਵੀ, ਡਿਗਰੀਆਂ ਸਾਰੇ, ਬ- ਜਿਹਨੂੰ ਜੌਬ ਨਹੀਂ ਮਿਲਦੀ, ਉਹ ਵਾਪਸ ਜਾ ਰਹੇ ਨੇ ਇੱਥੋਂ, ਉਹ ਜਿਹੜਾ ਕਿ ਸਾਡੇ ਕੈ- canada ਕੰਟਰੀ ਵਾਸਤੇ ਚੰਗੀ ਗੱਲ ਨਹੀਂ ਹੈਗੀ, ਅਹ ਕਿਉਂਕਿ ਇਕਨੋਮੀ ਫਿਰ ਜਿੰਨੇ ਜ਼ਿਆਦਾ ਲੋਕ ਨੇ ਉਹਨਾਂ ਨਾਲ ਹੀ ਮੂਵ ਹੋਣੀ ਆ।
ਹੂੰ ਹੂੰ ਜੀ। ਹੂੰ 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 ਜੀ। ਹੂੰ ਹੂੰ ਪਰ ਸਰ, ਸਟ੍ਰੈਸ ਜੇਕਰ ਹੋ ਵੀ ਜਾਂਦਾ ਆ ਤਾਂ ਉਹਨੂੰ ਕਿਵੇਂ ਘਟਾਇਆ ਜਾ ਸਕਦਾ, ਕੀ ਕਰਨਾ ਚਾਹੀਦਾ ਆ?
ਤੇ ਜਦੋਂ ਸਟ੍ਰੈਸ ਹੁੰਦੀ ਹੈ ਨਾ ਜਾਂ ਡਿਪਰੈਸ਼ਨ ਆ, ਪਹਿਲੀ ਤਾਂ ਲੋਕ ਰੱਬ ਨੂੰ ਮੰਨਣਾ ਹੀ ਬੰਦ, ਗੁਰਦੁਆਰੇ ਮੰਦਿਰ ਜਾਣਾ ਬੰਦ ਕਰ ਦਿੰਦੇ ਆ, ਉਹ ਕਹਿੰਦੇ ਕੁਛ ਨਹੀਂ ਹੈਗਾ, ਕਿਉਂਕਿ ਉਹ ਡੀਪ ਡਿਪਰੈਸ਼ਨ 'ਚ ਆ।
ਹੂੰ ਹੂੰ ਜੀ।
ਜੇ ਥੋੜ੍ਹਾ ਬਹੁਤਾ ਹੈਗਾ, ਨੀਂਦ ਨਹੀਂ ਆਉਂਦੀ, ਤੁਸੀਂ ਜੇ ਗੋਲੀਆਂ ਲੈਣ ਲੱਗੇ ਨਾ, ਫਿਰ ਫਿਰ ਤੁਹਾਡੀ ਲਾਈਫ ਹੋਰ ਵਰਸਟ ਹੋ ਜਾਂਦੀ ਹੈ, ਕਿਉਂਕਿ ਗੋਲੀ ਤੋਂ ਬਿਨਾਂ ਨੀਂਦ ਨਹੀਂ ਆਉਣੀ ਤੁਹਾਨੂੰ।
ਹੂੰ ਹੂੰ ਜੀ।
ਇਸ ਕਰਕੇ ਬੈਟਰ ਆ ਸਾਡੇ ਨਾਲ ਕੰਟੈਕਟ ਕਰੋ। ਸਾਡੇ ਕੋਲੇ ਬਹੁਤ ਹੀ ਵਧੀਆ ਨੀਂਦ ਦੀ ਵੀ ਹੈਗੀ ਆ, ਡਿਪਰੈਸ਼ਨ ਤੋਂ ਵੀ ਹੈਗੀਆਂ ਨੇ ਦਵਾਈ, ਹਰ ਚੀਜ਼ ਦੀ ਹੈਗਾ।
ਹੂੰ
ਉਹ ਚਾਹ ਹੁੰਦੀ ਹੈ, ਚਾਹ ਲੈ ਲਓ, ਚਾਹੇ ਟਿੰਚਰ ਹੋਮੋਪੈਥੀ ਟਾਈਪ ਦੀ ਟਿੰਚਰ ਬਣਾਏ, ਜਿਹੜੇ ਮਰਜ਼ੀ ਲੈ ਲਓ, ਅਤੇ ਉਹਦੇ ਨਾਲ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ ਹੂੰ
ਉਹ ਜ਼ਿਆਦਾ ਦੇਰ ਨਹੀਂ ਲੈਣੀ ਪੈਂਦੀ, ਇੱਕ ਹਫ਼ਤਾ ਕੁ ਹੁੰਦਾ, ਜਦੋਂ ਫਿਰ ਤੁਹਾਡੀ ਦਿਮਾਗ ਜਿਵੇਂ ਦਿਮਾਗ ਸੈੱਟ ਹੋ ਜਾਂਦਾ ਵੀ ਠੀਕ ਆ, ਹੁਣ ਇੰਨੇ ਵਜੇ ਸੌਣਾ, ਅਤੇ ਉਹ ਫਿਰ ਉਹ ਤੁਹਾਨੂੰ ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ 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 ਜੀ। ਹੂੰ
ਅਤੇ ਇੱਕ ਹਫ਼ਤਾ ਕੁ ਲੈਣ ਦੀ ਲੋੜ ਹੁੰਦੀ ਆ, ਬਸ ਰੱਖ ਲਓ। ਅਸੀਂ ਵੈਸੇ ਦਿੰਦੇ ਹੁੰਦੇ ਹਾਂ ਪੰਜਾਹ ਸੱਠ ਗ੍ਰਾਮ ਦੇ ਦਈਦੀ ਹੈ, ਅਤੇ ਜਿੰਨੀ ਦੇਰ ਵੀ ਚੱਲੇ ਫਿਰ ਵੀ ਰੱਖ ਲਓ, ਕਿਤੇ ਫਿਰ ਨੀਂਦ ਨਾ ਆਵੇ ਰਾਤ ਨੂੰ ਉੱਠ ਕੇ ਫਿਰ ਤੁਸੀਂ ਚਾਹ ਦੁਬਾਰਾ ਬਣਾ ਕੇ ਉਹ ਪੀ ਲਓ ਅਤੇ ਨੀਂਦ ਤੁਹਾਨੂੰ ਸਹੀ ਹੋ ਜਾਂਦੀ।
ਹੂੰ ਹੂੰ
ਜੇ ਡਿਪਰੈਸ਼ਨ ਆ, ਡਿਪਰੈਸ਼ਨ ਦਾ ਇਹ ਹੈਗਾ ਵੀ ਅਸੀਂ ਸਾਰਾ ਦੇਖ ਕੇ ਵੀ ਕਿਉਂ ਹੋ ਰਿਹਾ, ਲੜਾਈ ਝਗੜੇ ਨਾਲ ਆ, ਘਰ 'ਚ ਫੈਮਿਲੀ ਦੀ ਪ੍ਰੋਬਲਮ ਹੈਗੀ ਆ ਜਾਂ ਪੈਸੇ ਦੀ ਪ੍ਰੋਬਲਮ ਹੈਗੀ ਆ, ਫਿਰ ਅਸੀਂ ਪ੍ਰੋਪਰ ਗਾਈਡ ਕਰ ਦਿੰਦੇ ਹਾਂ ਵੀ ਆਹ ਚੀਜ਼ ਹੈਗੀ ਆ।
ਜੀ। ਹੂੰ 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 ਜੀ।
ਇਸ ਕਰਕੇ ਫੋਕਸ ਕਰੋ ਆਪਣੀ ਸਿਹਤ ਵੱਲ।
ਹੂੰ
ਪੈਸਾ ਅੱਜ ਨਹੀਂ ਹੈ, ਕੱਲ੍ਹ ਨੂੰ ਬਣ ਜੂਗਾ, ਲੇਕਿਨ ਜੇ ਸਿਹਤ ਖਰਾਬ ਹੋ ਗਈ, ਮੁੜ ਕੇ ਵਾਪਸ ਨਹੀਂ ਆਉਣੀ।
ਹੂੰ ਹੂੰ
ਅਤੇ ਕਈ ਸੁਸਾਈਡ ਥਾਟਸ ਵੀ ਆਉਣ ਲੱਗ ਜਾਂਦੇ ਕੁਝ ਲੋਕਾਂ ਦੇ, ਲੇਕਿਨ ਇਹ ਸਭ ਤੋਂ ਵਰਸਟ ਚੀਜ਼ ਇਹ ਹੈਗੀ ਆ, ਸੁਸਾਈਡ ਹੋ ਗਿਆ ਤੇ ਫਿਰ ਕਿਹੜਾ ਤੁਹਾਡੀ ਆਤਮਾ ਨੂੰ ਸ਼ਾਂਤੀ ਮਿਲਣੀ ਹੈ, ਇੱਥੋਂ ਖਾਲੀ ਤਾਂ ਹੈ ਨਹੀਂ ਆ।
ਹੂੰ ਹੂੰ
ਇਸ ਕਰਕੇ ਫਾਈਟ ਕਰਨ ਦੀ ਕੋਸ਼ਿਸ਼ ਕਰੋ, ਬੀ ਏ ਫਾਈਟਰ।
ਹੂੰ ਜੀ।
ਜੇ ਫਾਈਟਰ ਬਣੋਗੇ ਵੀ ਮੈਂ ਇਹ ਕਰ ਸਕਦਾ, ਗੱਲ ਹੀ ਕੁਛ ਨਹੀਂ, ਕੋਈ ਨਹੀਂ, ਅੱਜ ਬੈਡ ਟਾਈਮ ਆ, ਕੱਲ੍ਹ ਨੂੰ ਚੰਗਾ ਹੋਊ।
ਹੂੰ
ਜੇ ਚੰਗਾ ਟਾਈਮ ਨਹੀਂ ਰਿਹਾ ਤੇ ਮਾੜਾ ਵੀ ਨਹੀਂ ਰਹਿਣਾ।
ਹੂੰ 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 ਹੂੰ
ਇਸ ਕਰਕੇ ਕਦੇ ਫਿਕਰ ਨਾ ਕਰੋ। ਇਹ ਕੰਟਰੀ ਦੇ ਵਿੱਚ ਇਸ ਤਰ੍ਹਾਂ ਅਸੀਂ ਤਾਂ ਬਹੁਤ ਰਿਸੈਸ਼ਨ ਦੇਖੇ ਹੋਏ ਆ ਇੰਨੇ ਸਾਲਾਂ ਤੋਂ, ਸਾਨੂੰ ਤਾਂ ਪਤਾ ਵੀ ਕੀ ਹੈ, ਏਟੀ ਤੋਂ ਲੈ ਕੇ ਨਾਈਨਟੀ ਵਨ ਤੱਕ ਬਹੁਤ ਵਰਸ ਸੀ, ਅਤੇ ਲੇਕਿਨ ਅਸੀਂ ਵੀ ਸਹੇ ਆ, ਹੁਣ ਵੀ ਤਾਂ ਚੱਲ ਹੀ ਰਿਹਾ, ਹੁਣ ਵੀ ਤਾਂ ਉਹੀ ਹਾਲ ਆ।
ਜੀ। ਹੂੰ ਜੀ। ਹੂੰ
ਲੇਕਿਨ ਹੁਣ ਇਹ ਆ ਕਿ ਸਾਨੂੰ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਪੈਂਦਾ, ਲੇਕਿਨ ਪਹਿਲਾਂ ਬਹੁਤ ਇਫੈਕਟ ਹੋਏ ਆ ਅਸੀਂ।
ਹੂੰ ਹੂੰ ਹੂੰ
ਉਹੀ ਜਿਹੜੇ ਹੁਣ ਨਵੇਂ ਆ, ਜਿਨ੍ਹਾਂ ਨੇ ਕਦੇ ਰਿਸੈਸ਼ਨ ਦੇਖਿਆ ਨਹੀਂ, ਉਹਨਾਂ ਨੂੰ ਲੱਗਦਾ ਵੀ ਲਾਈਫ is like ਹੈਲ ਹੈ ਨਾ, ਪਰ ਉਵੇਂ ਨਹੀਂ ਹੈਗਾ।
ਹੂੰ ਹੂੰ
ਇਹ ਫਿਰ ਇਕੋਨਮੀ ਠੀਕ ਹੋ ਜਾਣੀ ਹੈ ਅਤੇ ਘਰਾਂ ਘਰਾਂ ਦੇ ਪ੍ਰਾਈਸ ਬਿਲਕੁਲ ਠੀਕ ਹੋ ਜਾਣੀਆਂ ਨੇ।
ਜੀ।
ਇਹ ਥੋੜ੍ਹੀ ਦੇਰ ਹੀ ਹੁੰਦਾ, ਇੱਕ ਦੋ ਸਾਲ, ਇੱਕ ਥੋੜ੍ਹਾ ਜਿਹਾ ਲੰਬਾ ਚੱਲੂ, ਇੱਕ ਛੱਬੀ ਸਤਾਈ ਤੱਕ ਚੱਲੂਗਾ, ਉਸ ਤੋਂ ਬਾਅਦ ਫਿਰ ਆਹਿਸਤਾ ਆਹਿਸਤਾ ਕਰਕੇ ਠੀਕ ਹੋਣਾ ਸ਼ੁਰੂ ਹੋ ਜਾਣਾ।
ਹੂੰ ਬਿਲਕੁਲ ਜੀ।
ਉਹ ਚੀਜ਼ਾਂ ਹੁੰਦੀਆਂ ਨੇ। ਇਸ ਕਰਕੇ ਜਦੋਂ ਸਟ੍ਰੈਸ ਆ, ਉਹਨੂੰ ਸਗੋਂ ਦੇਖੋ ਸਟਰੋਂਗ ਬਣੋ, ਹੋਰ ਸਟਰੋਂਗ ਬਣੋ ਤੇ ਕਹੋ ਮੈਂ ਇਹਦੇ ਨਾਲ ਫਾਈਟ ਕਰਨਾ, ਸਟ੍ਰੈਸ ਦੇ ਨਾਲ ਫਾਈਟ ਕਰਨਾ।
ਹੂੰ ਹੂੰ
ਐਕਸਰਸਾਈਜ਼ ਰੱਖੋ, ਫੂਡ ਹੈਲਥੀ ਰੱਖੋ।
ਹੂੰ ਉਹ ਜੇਕਰ ਡਾਈਟ ਕਰਨ ਲੱਗ ਜਾਂਦੇ ਤਾਂ ਉਹਦੇ ਨਾਲ ਵੀ ਕੀ ਸਟ੍ਰੈਸ ਲੈਵਲ ਘਟਦਾ ਆ?
ਹਾਂਜੀ ਹਾਂਜੀ ਘਟਦਾ। ਜੇ ਤੁਸੀਂ ਸ਼ੁ- ਜਦੋਂ ਸਟ੍ਰੈਸ ਹੁੰਦੀ ਹੈ ਨਾ, ਤੁਸੀਂ ਮਿੱਠਾ ਖਾ ਲਿਆ, ਕੋਕ ਪੀ ਲਿਆ, ਤਾਂ ਤੁਹਾਨੂੰ ਰਿਲੈਕਸ ਹੁੰਦੇ ਉਹਦੇ ਨਾਲ।
ਓਕੇ। ਹੂੰ ਹੂੰ ਹੂੰ
ਉਹਦੀ ਜਗ੍ਹਾ ਤੁਸੀਂ ਐਕਸਰਸਾਈਜ਼ ਕਰੋ ਤੇ ਨਾਲ ਸ਼ੂਗਰ ਨਾ ਖਾਓ, ਸ਼ੂਗਰ ਤੇ ਸਾਲਟ ਘੱਟ ਰੱਖੋ।
ਹੂੰ
ਕਿਉਂ ਜੇ ਕਈਆਂ ਨੂੰ ਸਟ੍ਰੈਸ ਹੁੰਦੀ ਹੈ, ਬਲੱਡ ਪ੍ਰੈਸ਼ਰ ਵਧਣ ਲੱਗ ਜਾਂਦਾ।
ਹੂੰ
ਜੇ ਸਾਲਟ ਜ਼ਿਆਦਾ ਖਾਂਦੇ ਤਾਂ ਫਿਰ ਬਲੱਡ ਪ੍ਰੈਸ਼ਰ ਵਧੂਗਾ, ਫਿਰ ਬਿਮਾਰੀਆਂ ਲੱਗਣਗੀਆਂ।
ਹੂੰ
ਜੇ ਵੈਸੇ ਸੋਚੀ ਜਾਂਦੇ ਹੋ, ਪੇਟ ਤਾਂ ਖਰਾਬ ਹੋਣਾ ਹੀ ਹੋਣਾ।
ਹੂੰ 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 ਹੂੰ
ਸਭ ਤੋਂ ਪਹਿਲਾਂ ਜਦੋਂ ਸਟ੍ਰੈਸ ਹੁੰਦੀ ਹੈ, ਸਭ ਤੋਂ ਪਹਿਲਾਂ ਸਾਡਾ ਬ੍ਰੇਨ ਨੇ ਸਾਡੇ ਸਟਮਕ ਨੂੰ ਖਰਾਬ ਕਰਨਾ।
ਹੂੰ ਜੀ।
ਜਾਂ ਜੇ ਸਟਮਕ ਖਰਾਬ ਹੋ ਗਿਆ, ਅਪਸੈਟ ਹੋ ਗਿਆ, ਗੈਸ, ਲੂਜ਼ ਮੋਸ਼ਨ ਜਾਂ ਕੁਛ ਵੀ, ਜਾਂ ਕਬਜ਼ ਹੋ ਗਈ, ਜਾਂ ਜਾਂ ਵੈਸੇ ਹੀ ਤੁਹਾਨੂੰ ਚੰਗਾ ਨਹੀਂ ਲੱਗਣਾ, ਭੁੱਖ ਨਹੀਂ ਲੱਗਣੀ, ਇਹ ਚੀਜ਼ਾਂ ਹੋ ਜਾਂਦੀਆਂ ਨੇ।
ਹੂੰ
ਇਸ ਕਰਕੇ ਸਟ੍ਰੈਸ ਨੂੰ ਦੂਰ ਕਰਨ ਵਾਸਤੇ ਐਕਸਰਸਾਈਜ਼ ਕਰ ਲਓ, ਵਾਕ ਕਰੋ।
ਹੂੰ
ਜੇ ਇਕੱਲੇ ਆ ਵਾਕ ਕਰ ਲਓ ਤਾਂ ਮੱਚ ਬੈਟਰ ਹੋ ਜਾਂਦਾ, ਜਾਂ ਉਹ ਚੀਜ਼ਾਂ ਹੈਗੀਆਂ ਨੇ।
ਜੀ, ਓਕੇ। ਹੂੰ
ਤੇ ਜੇ ਇਸ ਤੋਂ ਬਗੈਰ ਜਿਵੇਂ ਹੁਣ ਸਰਦੀਆਂ ਨੇ, ਅਹ ਪਿੰਨੀਆਂ ਖਾ ਪਿੰਨੀਆਂ ਬਣਾ ਲੈਂਦੇ ਜੀ ਘਰੇ, ਉਹ ਨਾ ਖਾਓ ਪਲੀਜ਼, ਰਿਕੁਐਸਟ ਆ।
ਹੂੰ ਹੂੰ ਜੀ। ਹੂੰ
ਪਿੰਨੀਆਂ ਚ ਵਿੱਚ ਉਹ ਤੁਹਾਡੇ ਇੱਕ ਤਾਂ ਤੁਹਾਡੀਆਂ ਆਰਟਰੀਜ਼ ਬਲੌਕ ਕਰੂਗੀ, ਕਿਉਂਕਿ ਵਿੱਚੇ ਮਿੱਠਾ, ਵਿੱਚੇ ਹੀ ਆਟਾ, ਵਿੱਚੇ ਹੀ ਘਿਓ, ਇਹ ਜਦੋਂ ਤਿ- ਤਿੰਨਾਂ ਚੀਜ਼ਾਂ ਦਾ ਮਿਸ਼ਰਣ ਹੋ ਜਾਂਦਾ, ਫਿਰ ਵਿੱਚ ਅਸੀਂ ਕਾਜੂ, ਪਿਸਤਾ, ਬਦਾਮ ਪਾ ਲੈਂਦੇ ਹਾਂ, ਉਹ ਹੋਰ ਜ਼ਿਆਦਾ ਕੈਲੋਰੀਜ਼ ਜ਼ਿਆਦਾ ਹੋ ਜਾਂਦੀਆਂ ਨੇ।
ਹੂੰ ਹੂੰ ਜੀ। ਹੂੰ
ਸਾਡੀ ਇੰਨੀ ਲੋੜ ਹੁੰਦੀ ਨਹੀਂ ਕੈਲੋਰੀਜ਼ ਦੀ, ਅਸੀਂ ਚਾਹ ਦੇ ਨਾਲ ਪਿੰਨੀਆਂ ਖਾ ਲੈਂਦੇ ਹਾਂ ਤੇ ਉਹ ਚੀਜ਼ਾਂ ਫਿਰ ਮਾੜੀਆਂ ਹੁੰਦੀਆਂ ਨੇ, ਤੇ ਉਹ ਉਹ ਚੀਜ਼ਾਂ ਨਾ ਖਾਓ।
ਹੂੰ
ਉਹਦੀ ਜਗ੍ਹਾ ਤੁਸੀਂ ਪ੍ਰੋਟੀਨ ਲੈ ਲਓ, ਪਨੀਰ ਲੈ ਲਓ, ਟੋਫੂ ਲੈ ਲਓ, ਅਹ ਜਾਂ ਪ੍ਰੋਟੀਨ, ਵੈਗਾ ਪ੍ਰੋਟੀਨ ਮਿਲ ਜਾਂਦਾ ਜੇ ਵੈਜੀਟੇਰੀਅਨ ਹੋ, ਕੋਸਕੋ 'ਚ ਮਿਲ ਜਾਂਦੇ ਪ੍ਰੋਟੀਨ, ਉਹ ਪ੍ਰੋਟੀਨ ਸ਼ੇਕ ਪੀ ਲਓ ਤੇ ਉਹ ਮੱਚ ਬੈਟਰ ਆ।
ਹੂੰ ਹੂੰ ਜੀ। ਹੂੰ
ਥੋੜ੍ਹਾ ਜਿਹਾ ਭੁੱਖੇ ਵੀ ਰਹੋ।
ਓਕੇ। ਹੂੰ
ਹਾਂ, ਜੇ ਹਮੇਸ਼ਾ ਰੱਜ ਕੇ ਰਹੋਗੇ, ਓਵਰ ਈਟਿੰਗ ਆ, ਇਹਦਾ ਮਤਲਬ ਕੋਈ ਨਾ ਕੋਈ ਬਿਮਾਰੀ ਲੱਗਣੀ ਹੈ ਤੁਹਾਨੂੰ।
ਭੁੱਖ ਰੱਖ ਕੇ ਖਾਣਾ ਚਾਹੀਦਾ ਆ।
ਹਾਂਜੀ, ਬਿਲਕੁਲ। ਅੱਵਲ ਤਾਂ ਹੁਣ ਡਾਕਟਰ ਤਾਂ ਕਹਿੰਦੇ ਵੀ ਸਵੇਰੇ ਵੀ ਖਾਓ, ਲੰਚ ਚਾਹ ਖਾਓ। ਚਾਰਟ ਦੇਖਿਆ ਤੁਸੀਂ ਡਾਕਟਰਾਂ ਦੇ?
ਹੂੰ ਜੀ।
ਮੱਛੀ, ਬ੍ਰੈਡ, ਅੰਡੇ, ਦੁੱਧ ਦੇ ਗਲਾਸ ਪਏ ਹੁੰਦੇ ਆ।
ਹੂੰ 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 ਬਿਲਕੁਲ।
ਜੇ ਇੰਨਾ ਤਾਂ ਕੋਈ ਖਾ ਹੀ ਨਹੀਂ ਸਕਦਾ। ਉਹ ਕਹਿੰਦੇ ਇੰਨਾ ਖਾਓ, ਇਹਦਾ ਮਤਲਬ ਓਵਰ ਈਟਿੰਗ ਆ।
ਹੂੰ
ਓਵਰ ਈਟਿੰਗ ਕਰੋਗੇ, ਤੁਹਾਡਾ ਸ਼ੂਗਰ ਵਧੂਗੀ, ਬਲੱਡ ਪ੍ਰੈਸ਼ਰ ਵਧੂ, ਮੋਟਾਪਾ ਹੋਊਗਾ, ਪੇਟ ਵਧੂਗਾ।
ਹੂੰ
ਪੇਟ ਵਧ ਗਿਆ, ਤੁਹਾਨੂੰ ਸ਼ੂਗਰ ਤਾਂ ਹੋਣੀ ਹੋਣੀ ਹੈ, ਤੇ ਨਾਲ ਹੀ ਫਿਰ ਜੋੜਾਂ ਦਾ ਦਰਦ, ਤੇ ਨਾਲ ਹੀ ਫਿਰ ਲਿਵਰ ਖਰਾਬ।
ਜੀ। ਹੂੰ ਹੂੰ ਹੂੰ
ਇਹ ਚੀਜ਼ਾਂ ਜ਼ਰੂਰੀ ਜ਼ਰੂਰੀ ਹੈ। ਆਪਣਾ weight ਨੂੰ ਪੂਰਾ ਕੰਟਰੋਲ ਰੱਖੋ।
ਹੂੰ
ਸਰਦੀਆਂ ਦੇ ਵਿੱਚ ਇੱਕ ਦੋ ਕਿਲੋ ਜਾਂ ਚਾਰ ਪਾਉਂਡ, ਦੋ ਦੋ ਤਿੰਨ ਪਾਉਂਡ, ਇੱਕ ਤੋਂ ਲੈ ਕੇ ਚਾਰ ਪਾਉਂਡ ਤੱਕ ਵੱਧ ਜਾਂਦਾ, ਲੇਕਿਨ ਜੇ ਤੁਸੀਂ ਨਹੀਂ ਵਧਾਉਣਾ ਤੇ ਆਪਣਾ ਕੰਟਰੋਲ ਰੱਖੋ।
ਹੂੰ ਹੂੰ
ਜੇ ਛੁੱਟੀਆਂ ਵੀ ਹੈਗੀਆਂ ਨੇ, ਖਾ ਵੀ ਲਿਆ ਇੱਕ ਦਿਨ ਤੇ ਦੂਜੇ ਦਿਨ ਵਰਤ ਰੱਖੋ।
ਹੂੰ ਹੂੰ
ਅ, ਸਵੇਰੇ ਕੁਛ ਨਾ ਖਾਓ ਉੱਠ ਕੇ, ਇਕੱਲੀ ਗ੍ਰੀਨ ਟੀ ਪੀਓ, ਨਿੰਬੂ ਪਾ ਲਓ, ਅਦਰਕ ਪਾ ਲਓ, ਦਾਲਚੀਨੀ ਪਾ ਲਓ ਵਿੱਚ ਉਹਦੇ ਗ੍ਰੀਨ ਟੀ ਦੇ ਵਿੱਚ।
ਹੂੰ ਹੂੰ
ਜੇ ਨਹੀਂ ਵੀ ਹੈਗੀ ਗ੍ਰੀਨ ਟੀ, ਤੁਸੀਂ ਉਂਝ ਹੀ ਅਦਰਕ, ਸੌਂਫ, ਜਮੈਣ, ਦਾਲਚੀਨੀ ਪਾ ਕੇ ਉਹ ਇਕੱਲਾ ਪਾਣੀ ਪੀ ਲਓ, ਖੰਡ ਨਹੀਂ ਪਾਣੀ ਵਿੱਚ, ਸ਼ੂਗਰ ਨਾ ਪਾਓ।
ਹੂੰ ਹੂੰ ਓਕੇ। ਹੂੰ
ਜੇ ਪਾਉਣਾ ਕਿਤੇ ਮਾੜਾ ਮੋਟਾ, ਜੇ ਸਹੀ ਹਨੀ ਹੈਗਾ ਤਾਂ ਚੌ- ਦੋ ਚਾਰ ਡ੍ਰੌਪ ਹਨੀ ਦੇ ਪਾ ਲਓ, ਤੇ ਉਹਦੇ ਨਾਲ ਤੁਹਾਡਾ ਫਿਰ ਭੁੱਖੇ ਰਹੋ ਥੋੜ੍ਹੀ ਦੇਰ, ਤੇ ਫਿਰ ਲੰਚ ਕਰ ਲਓ।
ਹੂੰ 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 ਜੀ।
ਬ੍ਰੇਕਫਾਸਟ ਮਿਸ ਕਰਕੇ ਲੰਚ ਕਰ ਲਓ, ਤੇ ਡਿਨਰ ਡਿਨਰ ਵੇਲੇ ਵੀ ਲਾਈਟ ਲਾਈਟ ਖਾਓ ਥੋੜ੍ਹਾ ਜਿਹਾ, ਤੇ ਕਣਕ ਵਗੈਰਾ ਘੱਟ ਕਰਕੇ ਕਿਨੂਆ ਹੋ ਗਿਆ, ਰਾਈਸ ਹੋ ਗਿਆ, ਬੋਇਲਡ ਰਾਈਸ, ਇਸ ਤਰ੍ਹਾਂ ਚੀਜ਼ਾਂ ਖਾਓਗੇ ਤਾਂ ਤੁਹਾਡਾ ਮੱਚ ਬੈਟਰ ਹੋ ਜਾਂਦਾ, ਤੁਹਾਡੀ ਸਿਹਤ ਵਧੀਆ ਰਹਿੰਦੀ ਹੈ।
ਹੂੰ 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 ਜੀ। ਹੂੰ ਹੂੰ ਤੇ ਸਰ, ਅੱਜ ਕੱਲ੍ਹ ਇੱਕ ਬਹੁਤ ਟ੍ਰੈਂਡਿੰਗ ਦੇ ਵਿੱਚ ਚੀਆ ਸੀਡਸ ਵੀ ਚੱਲ ਰਹੇ ਨੇ ਕਿ ਪਾਣੀ ਦੇ ਵਿੱਚ ਪਾ ਕੇ ਰਾਤ ਨੂੰ ਭਿਉਂ ਕੇ ਰੱਖ ਦੋ, ਵੀ ਵਧੀਆ ਹੁੰਦੇ ਆ ਸਿਹਤ ਲਈ।
ਹਾਂ, ਉਹ ਠੀਕ ਆ, ਠੀਕ ਆ, ਠੀਕ ਉਹ ਵੀ ਉਹ ਵੀ ਠੀਕ ਆ।
ਓਕੇ। ਹੂੰ
ਸੀਡ ਤਾਂ ਸਾਰੇ ਪੰਪਕਿਨ ਸੀਡ ਬਹੁਤ ਵਧੀਆ ਹੈਗੇ ਆ।
ਜੀ ਜੀ।
ਕਈਆਂ ਨੂੰ ਪੇਟ ਦੇ ਵਿੱਚ ਕੀੜੇ ਹੋ ਜਾਂਦੇ ਨੇ, ਬੱਚਿਆਂ ਨੂੰ ਪੰਪਕਿਨ ਸੀਡ ਨੂੰ ਗ੍ਰਾਈਂਡ ਕਰਕੇ ਤੁਸੀਂ ਪਾਣੀ ਦੇ ਵਿੱਚ ਪਾ ਕੇ ਲੈ ਲਓ ਜਾਂ ਪ੍ਰੋਟੀਨ ਦੇ ਨਾਲ ਲੈ ਲਓ, ਉਹ ਵਧੀਆ ਸੀਡ।
ਹੂੰ ਹੂੰ ਓਕੇ।
ਤੇ ਇਸ ਤੋਂ ਬਗੈਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ, ਅ, ਬਦਾਮ, ਅਖਰੋਟ, ਸਰਦੀਆਂ ਆ ਰਹੀਆਂ ਨੇ, ਇੱਕ ਅੱਧੀ ਖੰਜੂਰ, ਅ, ਇੱਕ ਅੱਧੀ ਅੰਜੀਰ, ਅੰਜੀਰ ਦੋ ਚਾਰ ਬਦਾਮ ਦਸ ਪੰਦਰਾਂ ਜਿੰਨੇ ਵੀ ਆ, ਉਹ ਭਿਉਂ ਕੇ, ਇਹ ਨਹੀਂ ਵੀ ਸਵੇਰੇ ਉੱਠ ਕੇ ਖਾਣੇ ਆ, ਥੋੜ੍ਹਾ ਲੇਟ ਖਾ ਲਓ, ਜਦੋਂ ਲੰਚ ਕਰਨਾ ਉਹਦੇ ਨਾਲ ਖਾ ਲਓ।
ਹੂੰ ਜੀ। ਹੂੰ ਹੂੰ ਜੀ। ਹੂੰ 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 ਹੂੰ
ਅੰਜੀਰ ਲੈ ਲਓ, ਇੱਕ ਖਜੂਰ ਲੈ ਲਓ, ਉਹਦੇ ਨਾਲ ਫਿਰ ਬਾਡੀ ਟੈਂਪਰੇਚਰ ਠੀਕ ਰਹਿੰਦਾ, ਅੰਦਰ ਵੀ ਐਨਰਜੀ ਹੈਗੀ ਆ, ਬਾਹਰੋਂ ਹੀਟ ਹੈਗੀ, ਕੋਲਡ ਹੈਗੀ ਆ, ਤੇ ਉਹਨੂੰ ਫਿਰ ਫਾਈਟ ਕਰਨ ਦੀ ਐਨਰਜੀ ਹੁੰਦੀ, ਠੰਡ ਲੱਗਣ ਦਾ ਡਰ ਖਤਰਾ ਘੱਟ ਹੁੰਦਾ।
ਹੂੰ ਹੂੰ ਜੀ। ਹੂੰ ਇਹ ਪਾਣੀ ਦੇ ਵਿੱਚ ਭਿਓ ਕੇ ਰੱਖਣਾ ਰਾਤ ਨੂੰ?
ਪਾਣੀ 'ਚ ਭਿਉਂ ਕੇ ਰੱਖ ਦਿਓ ਰਾਤ ਨੂੰ, ਸਵੇਰੇ ਜਦੋਂ ਉੱਠਣਾ ਉਦੋਂ ਨਾ ਖਾਓ, ਥੋੜ੍ਹਾ ਲੇਟ ਕਰ ਦਿਓ।
ਓਕੇ। ਹੂੰ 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 ਹੂੰ
ਸਵੇਰੇ ਕੁਛ ਨਾ ਖਾਓ, ਗ੍ਰੀਨ ਟੀ ਪੀਓ। ਮੈਂ ਮੈਂ ਤਾਂ ਮੇਰੀ ਬੈਸਟ ਸੁਜੈਸ਼ਨ ਇਹੀ ਹੈ, ਗ੍ਰੀਨ ਟੀ ਪੀ ਲਓ ਤੇ ਉਸ ਤੋਂ ਬਾਅਦ ਜਦੋਂ ਲੰਚ ਕਰਨਾ ਉਹਦੇ ਨਾਲ ਖਾ ਲਓ, ਤੇ ਨਾਲੇ ਤਾਂ ਲੰਚ ਕਰਨ ਤੋਂ ਪਹਿਲਾਂ ਖਾ ਲਓ, ਫਿਰ ਨਾਲੇ ਭੁੱਖ ਘੱਟ ਲੱਗੂਗੀ, ਰੋਟੀ ਘੱਟ ਖਾਓਗੇ।
ਹੂੰ ਓਕੇ। ਹੂੰ ਜੀ।
ਇਕੱਲੀ ਸਬਜ਼ੀ ਖਾ ਲਓ ਜਾਂ ਜੋ ਵੀ ਖਾਣਾ ਖਾ ਲਓ।
ਹੂੰ ਹੂੰ ਹੂੰ
ਜੇ ਚਾਰ ਕੁ ਵਜੇ ਫਰੂਟ ਖਾ ਲਓ ਜੇ ਖਾਣਾ ਇੱਕ ਅੱਧਾ।
ਹੂੰ ਜੀ।
ਕੁਝ ਲੋਕ ਸਵੇਰੇ ਪਲੇਟ ਭਰ ਕੇ ਫਰੂਟ ਦੀ ਖਾਂਦੇ ਆ, ਉਹ ਵੀ ਰੋਂਗ ਚੀਜ਼ ਹੋ ਜਾਂਦੀ।
ਹੂੰ
ਫਿਰ ਕਹਿਣਗੇ ਸ਼ੂਗਰ ਹੈ ਸਾਨੂੰ, ਤੇ ਸ਼ੂਗਰ ਹੈ ਤੇ ਫਿਰ ਉਹ ਤੁਸੀਂ ਉੱਤੋਂ ਹੀ ਹੋਰ ਸ਼ੂਗਰ ਖਾਈ ਜਾਂਦੇ, ਚਾਹੇ ਨੈਚੁਰਲ ਆ, ਪਰ ਸ਼ੂਗਰ ਤਾਂ ਸ਼ੂਗਰ ਹੀ ਹੈ ਨਾ।
ਹੂੰ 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 ਇੱਥੇ canada ਦੇ ਵਿੱਚ ਡਾਇਬੀਟੀਜ਼ ਦੀ ਬਹੁਤ ਜ਼ਿਆਦਾ ਪ੍ਰੋਬਲਮ ਜਿਵੇਂ ਕਿ ਵੱਧ ਰਹੀ ਹੈ, ਕਾਫੀ ਯੰਗ ਏਜ ਦੇ ਵਿੱਚ ਵੀ ਹੋ ਰਹੀ ਹੈ ਨੌਜਵਾਨਾਂ ਨੂੰ।
ਯਾ ਤੇ ਉਹ ਫਿਰ ਹਾਂਜੀ, ਓਵਰ ਈਟਿੰਗ ਹੈ ਸਾਰੀ ਸਾਰੀ ਓਵਰ ਈਟਿੰਗ, ਪੀਜ਼ਾ ਜਾਂ ਪ੍ਰੋਸੈਸਡ ਫੂਡ ਖਾਣਾ।
ਹੂੰ
ਮੈਂ ਬਹੁਤ ਵਾਰ ਦੱਸ ਚੁੱਕਿਆ, ਜੇ ਬਾਹਰ ਵੀ ਕਿਤੇ ਗਏ ਆ, ਤੁਸੀਂ ਭੁੱਖ ਲੱਗੀ ਆ, ਤੁਸੀਂ ਅਸੀਂ ਐਂ ਦੇਖਦੇ ਵੀ ਕਿਹੜੇ ਮੈਕਡੋਨਲਡ ਚੱਲੀਏ ਜਾਂ ਇੱਥੇ ਜਾਈਏ ਜਾਂ ਉੱਥੇ।
ਹੂੰ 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 ਹੂੰ
ਚੁੱਪ ਕਰਕੇ ਗਰੋਸਰੀ ਸਟੋਰ ਤੇ ਜਾਓ, ਦੋ ਬਨਾਨਾ ਲੈ ਲਓ, ਇੱਕ ਪੀਅਰ ਲੈ ਲਓ, ਇੱਕ ਸੰਤਰਾ ਲੈ ਲਓ, ਦੋ ਚਾਰ ਤਿੰਨ ਡਾਲਰ ਵੀ ਨਹੀਂ ਲੱਗਣੇ।
ਹੂੰ ਜੀ।
ਤੇ ਕਿਤੇ ਅਸੀਂ ਖਰਚਦੇ ਵੀਹ ਡਾਲਰ, ਤੇ ਨਾਲੇ ਤਾਂ ਪੈਸੇ ਦੀ ਬਚਤ, ਨਾਲੇ ਸਿਹਤ ਸਿਹਤ ਤੁਹਾਡੀ ਠੀਕ।
ਹੂੰ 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 ਹੂੰ
ਦੋ ਬਨਾਨਾ ਖਾ ਲਓ, ਭੁੱਖ ਮਰ ਜਾਂਦੀ ਹੈ, ਐਡੀ ਕੋਈ ਗੱਲ ਨਹੀਂ ਹੁੰਦੀ।
ਜੀ।
ਤੇ ਅਸੀਂ ਭਾਲ ਪਰ ਸਾਡਾ ਦਿਮਾਗ ਆਟੋਮੈਟਿਕਲੀ ਉੱਧਰ ਚੱਲਦਾ ਸਾਰਿਆਂ ਦਾ ਹੀ, ਮੇਰਾ ਵੀ, ਇਹ ਨਹੀਂ ਕਿ ਕਿਸੇ ਹੋਰ, ਸਾਰਿਆਂ ਦਾ ਚੱਲਦਾ, ਪਰ ਉਹਨੂੰ ਰੋਕ ਕੇ ਫਿਰ ਕਹੋ ਨਹੀਂ ਨਹੀਂ ਨਹੀਂ, ਮੈਂ ਬਨਾਨਾ ਬਨਾਨਾ ਹੀ ਲੈ ਲੈਣਾ ਗਰੋਸਰੀ ਸਟੋਰ ਤੋਂ।
ਹੂੰ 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 ਬਿਲਕੁਲ ਜੀ। ਹੂੰ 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 ਬਿਲਕੁਲ ਜੀ। ਤੇ ਸਰ, ਜੇਕਰ ਕਿਸੇ ਨੂੰ ਡਾਇਬੀਟੀਜ਼ ਹੋ ਜਾਂਦੀ ਹੈ ਤਾਂ ਕੀ ਉਹ ਰਿਵਰਸ ਹੋ ਸਕਦੀ ਹੈ ਡਾਈਟ ਸਹੀ ਕਰਕੇ?
ਯਾ ਹਾਂਜੀ ਹਾਂਜੀ, ਬਹੁਤ ਬਹੁਤ ਲੋਕਾਂ ਦੀ ਅਸੀਂ ਠੀਕ ਕੀਤੀ ਹੈ ਸਿਰਫ ਡਾਈਟ ਤੇ।
ਹੂੰ ਓਕੇ।
ਸਿਰਫ ਇੱਕ ਨਹੀਂ, ਜੇ ਇੱਕ ਇੱਕ ਬੰਦੇ ਨੂੰ ਸਾਰੀ ਫੈਮਿਲੀ ਜੇ ਸ਼ੂਗਰ ਹੈਗੀ ਨਾ, ਅਸੀਂ ਇੱਕ ਬੰਦੇ ਨੂੰ ਗਾਈਡ ਕਰਦੇ ਨੇ ਵੀ ਆਹ ਖਾਣਾ, ਜੇ ਮੰਨ ਗਿਆ ਤਾਂ ਸਭ ਸਾਰੀ ਫੈਮਿਲੀ ਦੀ ਸ਼ੂਗਰ ਠੀਕ ਹੋ ਜਾਂਦੀ ਹੈ, ਗੋਲੀਆਂ ਘੱਟ ਜਾਂਦੀਆਂ ਨੇ।
ਹੂੰ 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 ਜੀ। ਹੂੰ ਹੂੰ ਓਕੇ।
ਰੀਜ਼ਨ ਕੀ ਹੈ? ਜੇ ਮਦਰ ਮਦਰ ਬਣਾਉਂਦੀ ਹੈ ਬੇਟੇ ਲਈ ਤੇ ਉਹ ਬੇਟਾ ਕਹਿੰਦਾ ਮੈਂ ਤਾਂ ਆਹੀ ਖਾਣਾ, ਉਹ ਮਾਂ ਕਹਿੰਦੀ ਕਿਹੜਾ ਹੁਣ ਬਾਰ-ਬਾਰ ਬਣਾਓ, ਇਹੀ ਅਸੀਂ ਖਾ ਲੈਂਦੇ ਹਾਂ।
ਹੂੰ ਹੂੰ
ਉਹ ਹੈਬਿਟ ਫਿਰ ਨਾ ਚੇਂਜ ਹੋ ਜਾਂਦੀ ਸਾਰੀ ਫੈਮਿਲੀ ਦੀ, ਤੇ ਜਦੋਂ ਫੈਮਿਲੀ ਦੀ ਹੈਬਿਟ ਚੇਂਜ ਹੁੰਦੀ ਹੈ, ਆਟੋਮੈਟਿਕਲੀ ਫਿਰ ਸ਼ੂਗਰ ਠੀਕ ਹੋ ਜਾਂਦੀ ਹੈ।
ਹੂੰ ਹੂੰ ਜੀ।
ਬਾਕੀ ਅਸੀਂ ਦੱਸ ਦਿੰਦੇ ਹਾਂ ਸਾਰਾ, ਹਰੇਕ ਬੰਦੇ ਦੀ ਅਲੱਗ-ਅਲੱਗ ਹੁੰਦੀ ਹੈ, ਵੈਜੀਟੇਰੀਅਨ ਆ, ਨੋਨ ਵੈਜੀਟੇਰੀਅਨ ਆ, ਜਾਂ ਮੀਟ ਵਗੈਰਾ ਖਾਂਦੇ ਆ ਜਾਂ ਸ਼ਰਾਬ ਪੀਂਦੇ ਆ, ਹਰ ਇੱਕ ਦੀ ਅਲੱਗ-ਅਲੱਗ ਚੀਜ਼ ਹੁੰਦੀ ਹੈ। ਅਸੀਂ ਉਹ ਗਾਈਡ ਕਰ ਦਿੰਦੇ ਹੁੰਦੇ ਸਾਰਾ।
ਹੂੰ ਓਕੇ।
ਮੇਨ ਚੀਜ਼ ਤਾਂ ਮੇਨ ਤਾਂ ਗਾਈਡੈਂਸ ਆ, ਤੇ ਬਾਕੀ ਦਵਾਈਆਂ ਨੇ ਤਾਂ ਅਸਰ ਕਰਨਾ ਹੀ ਕਰਨਾ, ਤੇ ਐਡੀ ਕੋਈ ਹੈ ਹੀ ਨਹੀਂ ਹੈਗਾ।
ਹੂੰ ਜੀ।
ਬਾਕੀ ਹੁਣ ਅਹ, ਪਿਛਲੇ ਅਹ, ਐਸੇ ਮਹੀਨੇ ਸਟਾਰਟਿੰਗ ਤੇ ਲੇਡੀ ਆਈ, ਕਹਿੰਦੀ ਬਈ, ਕਹਿੰਦੀ ਮੈਨੂੰ ਡਾਕਟਰ ਨੇ ਕਿਹਾ ਸਾਰੀ ਉਮਰ ਤੇਰੇ ਬੇਬੀ ਹੋ ਨਹੀਂ ਸਕਦਾ।
ਜੀ। ਹੂੰ
ਪੰਦਰਾਂ ਦਿਨ ਦਵਾਈ ਨਹੀਂ ਲਈ, ਬੇਬੀ ਮੈਂ ਪ੍ਰੈਗਨੈਂਟ ਹੋ ਗਏ।
ਹੂੰ ਓਕੇ।
ਹਾਂ, ਉਹ ਇੰਨੀ ਖੁਸ਼ ਹੋ ਕੇ ਆਈ।
ਹੂੰ ਹੂੰ
ਤੇ ਲੇਕਿਨ ਇਹ ਕੁਛ ਲੋਕ ਕਹਿੰਦੇ ਕਿਵੇਂ ਹੋ ਸਕਦਾ, ਇਹ ਹੁੰਦਾ, ਸਾਰਾ ਕੁਝ ਹੁੰਦਾ, ਲੇਕਿਨ ਗਾਈਡ ਨਹੀਂ ਕਰਨਾ ਆਉਂਦਾ ਲੋਕਾਂ ਵੀ।
ਹੂੰ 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 ਹੂੰ
ਡਾਕਟਰ ਹੈਗੇ ਆ, ਗਾਈਡ ਨਹੀਂ ਕਰਦੇ, ਉਹਨੇ ਦਵਾਈ ਦੇ ਦੇਣੀ ਹੈ।
ਹੂੰ
ਸਾਡਾ ਫਰਜ਼ ਬਣਦਾ ਗਾਈਡ ਕਰਨਾ, ਖੁਰਾਕ ਚੇਂਜ ਕਰੋ, ਡਿਸਪਲਿਨ ਚ ਰਹੋ, ਤੇ ਉਹ ਸਾਰਾ ਕੁਝ ਆਪੇ ਹੋ ਜਾਂਦਾ।
ਹੂੰ
ਤੇ ਇਹ ਚੀਜ਼ਾਂ ਹੁੰਦੀਆਂ ਨੇ, ਮੈਡੀਕਲ ਨਹੀਂ ਹੈਗਾ ਇਹ, ਇਹ ਨੌਲੇਜ ਹੀ ਹੈ ਸਾਰਾ।
ਜੀ। ਹੂੰ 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 ਜੀ।
ਹਾਂ, ਜੋੜਾਂ ਦਾ ਦਰਦ ਆ, ਅਸੀਂ ਗੋਡੇ ਮਤਲਬ ਮੋਸਟਲੀ ਲੋਕ ਜਿਵੇਂ ਪੈ- ਲੱਤ ਲੰਗ ਮਾਰ ਮਾਰ ਕੇ ਤੁਰੀ ਜਾਣਗੇ, ਉਹਨਾਂ ਨੂੰ ਕਹਿੰਦੇ ਭਾਈ ਇਲਾਜ ਕਰਾ ਲਓ, ਉਹ ਇਲਾਜ ਨਹੀਂ ਕਰਾਉਣਾ, ਟਾਇਲਨੋਲ ਖਾ ਲੈਣੀ ਆ, ਹੋਰ ਖਾ ਲੈਣਾ, ਉਹ ਇਲਾਜ ਨਹੀਂ ਹੈਗਾ।
ਹੂੰ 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 ਜੀ। ਹੂੰ ਹੂੰ
ਜਾਂ ਗਲੂਕੋਸਾਮਾਈਨ ਦੇ ਕੈਪਸੂਲ ਲੈ ਲਓ, ਉਹ ਖਾ ਲੈਂਦੇ ਆ, ਉਹਦੇ ਨਾਲ ਨਹੀਂ।
ਹੂੰ
ਅਸਲੀ ਖੁਰਾਕ ਤੇ ਹੁੰਦਾ ਤੇ ਤੁਹਾਡਾ ਕੀ ਕੀ ਤੁਹਾਨੂੰ ਟਿਊਨ ਅਪ ਵਾਸਤੇ, ਤੁਹਾਡੀ ਬਾਡੀ ਵਾਸਤੇ ਅਲੱਗ-ਅਲੱਗ ਕਿਵੇਂ ਚਾਹੀਦਾ।
ਹੂੰ ਹੂੰ ਜੀ।
ਅਸੀਂ ਹਰੇਕ ਦੀ ਅਲੱਗ-ਅਲੱਗ ਬਾਡੀ ਹੈ, ਹਰੇਕ ਨੂੰ ਇੱਕੋ ਦਵਾਈ ਨਹੀਂ ਦੇ ਸਕਦੇ, ਕੋਈ ਇੱਕ ਗਰਮ ਹੁੰਦੀ ਹੈ, ਕੋਈ ਠੰਡੀ ਹੁੰਦੀ ਹੈ, ਕਿਸੇ ਦੀ ਤਸੀਰ ਗਰਮ ਆ, ਉਹਦੇ ਹਿਸਾਬ ਦੇ ਨਾਲ ਅਸੀਂ ਦਵਾਈ ਬਣਾ ਕੇ ਦਿੰਦੇ ਹਾਂ।
ਹੂੰ ਜੀ। ਹੂੰ
ਤੇ ਗੋਡਿਆਂ ਦਾ ਜੋੜਾਂ ਦਾ ਦਰਦ ਵੀ ਵੈਰੀਕੋਜ਼ ਵੇਨਸ ਲੇਡੀ ਦੇ ਖਾਸ ਕਰ ਨਾੜਾਂ ਨੀਲੀਆਂ ਹੋ ਜਾਂਦੀਆਂ ਨੇ, ਨਾੜਾਂ ਸਪਾਈਡਰ ਕਹਿੰਦੇ ਵੇਨਸ, ਤੇ ਉਹ ਸਾਰੀ ਠੀਕ ਕਰ ਦਿੰਦੀਆਂ ਨੇ।
ਹੂੰ ਹੂੰ। ਜੀ। ਹੂੰ। ਤੇ ਅੱਜ ਕੱਲ੍ਹ ਜਿਵੇਂ ਕਿ ਫੇਸ ਤੇ ਛਾਈਆਂ ਪੈ ਜਾਣੀਆਂ, ਮਤਲਬ ਕਾਫੀ ਤਰ੍ਹਾਂ ਦੀਆਂ ਪ੍ਰੋਬਲਮਸ, ਦਾਗ ਪੈ ਜਾਂਦੇ ਨੇ, ਉਹ ਸਾਰੀਆਂ ਦਾ ਵੀ ਇਲਾਜ ਹੋ ਸਕਦਾ ਆ।
ਹਾਂਜੀ ਹਾਂਜੀ, ਉਹ ਤਾਂ ਪਰ ਇਹ ਮੇਰੇ ਕੋਲ ਕ- ਕਈ ਵਾਰ ਨਾ ਲੇਡੀ ਨੂੰ ਪਤਾ ਨਹੀਂ, ਪਤਾ ਹੈਗਾ ਵੀ ਛਾਈਆਂ ਹੈਗੀਆਂ ਨੇ, ਮੇਕਅਪ ਕਰ ਲੈਂਦੀਆਂ ਨੇ, ਪਰ ਕਈ ਵਾਰ ਇੰਡੀਆ ਜਾਣਾ ਹੁੰਦਾ, ਇੱਕ ਨਹੀਂ ਬਹੁਤ ਆਈ ਮੇਰੇ ਕੋਲੇ, ਤੇ ਭਾਜੀ ਮੈਂ ਅਗਲੇ ਮਹੀਨੇ ਇੰਡੀਆ ਜਾਣਾ, ਯਾਦ ਹੀ ਫੇਰ ਆਉਂਦਾ ਮੇਰੇ ਛਾਈਆਂ ਪਈਆਂ ਹੋਈਆਂ ਨੇ।
ਹੂੰ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਹੂੰ। ਹੂੰ।
ਮੈਂ ਕਿਹਾ ਇੱਕ ਮਹੀਨੇ 'ਚ ਨਹੀਂ ਠੀਕ ਹੋਣੀ ਹੈ, ਇਹਨੂੰ ਟਾਈਮ ਲੱਗਣਾ, ਛੇ ਛੇ ਮਹੀਨੇ ਤੋਂ ਲੈ ਕੇ ਸਾਲ ਲੱਗ ਜਾਂਦਾ।
ਬਿਲਕੁਲ ਜੀ। ਹੂੰ ਹੂੰ ਹੂੰ। ਹੂੰ।
ਹੌਲੀ ਹੌਲੀ ਸਾਡੇ ਕੋਲ ਦਵਾਈ ਹੁੰਦੀ ਆ, ਆਇਰਨ ਦੀ ਕਮੀ ਹੁੰਦੀ ਆ ਤੇ ਹੋਰ ਵਿਟਾਮਿਨ ਦੀ ਕਮੀ ਹੁੰਦੀ ਆ, ਤੇ ਫਿਰ ਉਹ ਉਹ ਜਦੋਂ ਸਾਰਾ ਠੀਕ ਹੋ ਜਾਂਦਾ, ਫਿਰ ਹੌਲੀ ਹੌਲੀ ਜਿਹੜੀ ਹੈਗੀ ਆ ਸਾਡਾ ਬਲੱਡ ਸਰਕੂਲੇਸ਼ਨ ਵਧੀਆ ਹੋਣ ਹੋ ਜਾਂਦਾ, ਖੁਰਾਕ ਚੇਂਜ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਫਿਰ ਤੁਹਾਡੀਆਂ ਛਾਈਆਂ ਆਹਿਸਤਾ ਆਹਿਸਤਾ ਜਾਣ ਲੱਗ ਜਾਂਦੀ।
ਹੂੰ। ਬਿਲਕੁਲ। ਹੂੰ। ਹੂੰ। ਹੂੰ।
ਜੇ ਕੋਈ ਇੱਕ ਦਿਨ 'ਚ ਹੀ ਉਹ ਨਹੀਂ ਜਾਣੀਆਂ।
ਹੂੰ। ਬਿਲਕੁਲ, ਮਤਲਬ ਇੱਥੇ ਇਹ ਕਹਿ ਸਕਦੇ ਹਾਂ ਕਿ ਕੋਈ ਵੀ ਪ੍ਰੋਬਲਮ ਹੋਵੇ, ਉਹਦਾ ਇਲਾਜ ਆ ਜਿਹੜਾ ਹੋ ਜਾਂਦਾ ਆ। ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਹੈਗੀ ਜਿਹੜਾ ਇਲਾਜ ਨਹੀਂ ਹੋਏਗਾ।
ਹਰ ਚੀਜ਼ ਦਾ ਹੈਗਾ ਜੀ, ਈਵਨ ਈਵਨ ਕੈਂਸਰ ਦਾ ਵੀ ਹੈਗਾ।
ਹਰ ਚੀਜ਼ ਦਾ ਇਲਾਜ ਹੈਗਾ। ਹੂੰ।
ਕੈਂਸਰ ਦਾ ਇਹ ਹੈਗਾ, ਜਦੋਂ ਕੀਮੋਥੈਰੇਪੀ ਕਰਾਉਂਦੇ ਆ, ਅਸੀਂ ਡਾਕਟਰਾਂ ਦੇ ਵਿੱਚ ਦਖਲ ਨਹੀਂ ਦੇਈਦਾ ਜਾਂ ਪੇਸ਼ੈਂਟ ਦੇ ਦਖਲ ਨਹੀਂ ਦੇਈਦਾ, ਲੇਕਿਨ ਇਹ ਕਹਿੰਦੇ ਨੇ ਭਾਈ ਆਹ ਨਾਲ ਲੈਂਦੇ ਰਹੋ ਦਵਾਈ।
ਹੂੰ। ਹੂੰ।
ਡਾਕਟਰ ਕਈ ਵਾਰ ਨਾ ਵੀ ਕਰਦੇ, ਨਾ ਲਓ, ਹੈ ਨਾ, ਤੇ ਡਿਪੈਂਡ ਕਰਦਾ ਤੁਹਾਡੇ ਤੇ।
ਜੀ। ਹੂੰ।
ਤੇ ਅਸੀਂ ਤੁਹਾਨੂੰ ਵਧੀਆ ਇੱਕ ਤਾਂ ਖੁਰਾਕ ਦੱਸ ਦਈਦੀ ਹੈ।
ਹੂੰ।
ਹਸਪੀਟਲ ਜਾਓ, ਚਾਹੇ ਤੁਹਾਨੂੰ ਸ਼ੂਗਰ ਆ, ਚਾਹੇ ਤੁਸੀਂ ਐਡਮਿਟ ਹੋ ਗਏ ਹਸਪੀਟਲ 'ਚ, ਤੁਹਾਨੂੰ ਕੀ ਦੇਣਗੇ?
ਜੀ। ਹੂੰ ਹੂੰ ਹੂੰ।
ਬ੍ਰੈਡ, ਜੈਮ ਤੇ ਮਤਲਬ ਸਾਰਾ ਬੈਡ ਫੂਡ ਦਿੰਦੇ ਆ ਉਹ ਖਾਣ ਨੂੰ।
ਹੂੰ। ਜੀ। ਹੂੰ।
ਜੇ ਜੇ ਕਰਨਾ ਚਾਹਣ ਉਹ ਤੁਹਾਨੂੰ ਹੈਲਥੀ ਫੂਡ, ਸਬਜ਼ੀਆਂ ਨਹੀਂ ਦੇ ਸਕਦੇ, ਸਟੀਮ ਕਰਕੇ ਸਟੀਮ ਵੈਜੀਟੇਬਲ ਦੇਣ, ਨਾਲ ਬ- ਦੇਸੀ ਘਿਓ ਦੇਣ ਜਾਂ ਕੁਝ ਹੋਰ ਹੈਲਥੀ ਫੂਡ ਦੇਣ, ਕਿਨੂਆ ਦੇ ਦੇਣ, ਉਹ ਤਾਂ ਦੇਣਾ ਨਹੀਂ ਉਹਨਾਂ ਨੇ।
ਹੂੰ। ਜੀ। ਹੂੰ।
ਬ੍ਰੈਡ ਦਾ ਪੀਸ ਨਾਲ ਜੈਮ ਨਾਲ ਹੋਰ ਚੀਜ਼ਾਂ ਐਸੀਆਂ, ਜੈਲੋ ਦੇ ਦੇਣੀ ਨਾਲ ਜਾਂ ਹੋਰ ਐਸੀਆਂ ਚੀਜ਼ਾਂ।
ਹੂੰ। ਹੂੰ।
ਮਤਲਬ ਫੂਡ ਹਸਪੀਟਲ 'ਚ ਵੀ ਵਧੀਆ ਨਹੀਂ ਮਿਲਦਾ, ਜਿਹੜੇ ਹਸਪੀਟਲ ਐਡਮਿਟ ਵੀ ਹੈਗੇ ਆ।
ਹੂੰ। ਜੀ।
ਇਹ ਤੁਹਾਨੂੰ ਆਪ ਦੇਖਣਾ ਪੈਣਾ ਵੀ ਸਭ ਫੂਡ ਕਿਸ ਤਰ੍ਹਾਂ ਦਾ ਵਧੀਆ, ਕਿਹੜਾ ਸਾਡੀ ਸਿਹਤ ਵਾਸਤੇ ਚੰਗਾ, ਕਿਹੜਾ ਨਹੀਂ ਹੈ।
ਹੂੰ। ਹੂੰ।
ਬਿਮਾਰ ਅਸੀਂ ਹੁੰਨੇ ਹੀ ਓਵਰ ਈਟਿੰਗ ਤੇ ਗਲਤ ਫੂਡ ਖਾ ਕੇ ਆ।
ਜੀ। ਹੂੰ।
ਜਿਵੇਂ ਹੁਣ ਸਟੂਡੈਂਟਸ ਦੇਖਦੇ ਹਾਂ ਆਪਾਂ, ਕਾਫੀ ਆਉਂਦੇ ਮੇਰੇ ਕੋਲੇ, ਅਹ ਉਹਨਾਂ ਨੂੰ ਆਇਰਨ ਦੀ ਕਮੀ, ਵਾਲ ਡਰਾਈਨੈਸ, ਡੈਂਡਰਫ ਕਿਉਂ ਹੁੰਦੀ ਆ?
ਹੂੰ। ਹੂੰ। ਜੀ।
ਕਿਉਂਕਿ ਫੂਡ ਗਲਤ, ਮੈਗੀ ਨੂਡਲਸ ਹੋਈਆਂ, ਲੇਜ਼ੀ ਹੋ ਜਾਂਦੇ ਆ, ਜਾਂ ਮਾੜਾ ਮੋਟਾ ਖਾ ਲਿਆ ਜਾਂ ਰੈਸਟੋਰੈਂਟ ਤੋਂ ਟਿਫਨ ਖਾ ਲਿਆ ਜਾਂ ਬਾਹਰੋਂ ਖਾ ਲਿਆ।
ਹੂੰ ਹੂੰ ਹੂੰ। ਜੀ। ਹੂੰ।
ਵੈਜੀਟੇਬਲ ਆਇਲ ਆ, ਪਤਾ ਨਹੀਂ ਕਦੋਂ ਦਾ ਬਣਾਇਆ ਹੁੰਦਾ ਉਹਨਾਂ ਦਾ, ਫਰੀਜ਼ ਕਰਕੇ ਬਣਾ ਕੇ ਰੱਖਿਆ ਹੁੰਦਾ, ਫਿਰ ਗਰਮ ਕੀਤਾ ਦੇਤਾ।
ਹੂੰ।
ਸਾਗ ਆ, ਮੱਕੀ ਦੀ ਰੋਟੀ ਖਾਂਦੇ ਬਾਹਰ ਬ- ਬਾਜ਼ਾਰ ਦੇ ਵਿੱਚ।
ਹੂੰ।
ਇੱਕ ਵੀ ਮੈਨੂੰ ਦੱਸ ਦਿਓ ਰੈਸਟੋਰੈਂਟ ਵਾਲਾ ਜਿਹੜਾ ਸਾਗ ਤਾਜ਼ਾ ਬਣਾਉਂਦਾ, ਕੋਈ ਨਹੀਂ ਬਣਾਉਂਦਾ, ਸਾਰੇ ਡੱਬਿਆਂ ਦਾ Can food ਆ।
ਹੂੰ। ਹੂੰ। ਹੂੰ।
ਗੁਲਾਬ ਜਾਮਣਾ ਤੇ ਗੁਲਾਬ ਜਾਮਣਾ ਵੀ ਉਹ ਡੱਬਿਆਂ 'ਚ ਆਉਂਦੀਆਂ ਨੇ, ਗਰਮ ਕਰਕੇ ਦੇ ਦਿੰਦੇ ਵਿੱਚ ਪਾ ਕੇ।
ਹੂੰ।
ਉਹ ਪ੍ਰੋਸੈਸਡ ਫੂਡ ਆ ਸਾਰੇ।
ਜੀ।
ਇਹ ਮਠਿਆਈ ਤਾਂ ਖਾਣੀ ਨਹੀਂ ਚਾਹੀਦੀ ਕਿਉਂਕਿ ਪੁਆਇਜ਼ਨ ਹੀ ਹੈ ਇਹ ਸਾਰੀ।
ਹੂੰ। ਹੂੰ।
ਕਿਤੇ ਹੋਇਆ ਵਿਆਹ ਸ਼ਾਦੀ ਤੇ ਜਾਂ ਗੁਰਦੁਆਰੇ ਤੇ ਕਿਤੇ ਗਏ ਆ, ਮਾੜਾ ਮੋਟਾ ਕਿਤੇ ਖਾ ਲਓ, ਨਾ ਕਿਸੇ ਚੀਜ਼ ਨੂੰ ਨਹੀਂ, ਪਰ ਲਿਮਟ ਹੁੰਦੀ ਹੈ ਹਰ ਚੀਜ਼ ਦੀ, ਲਿਮਟ ਦੇ ਵਿੱਚ।
ਹੂੰ। ਜੀ। ਲਿਮਿਟ ਦੇ ਵਿੱਚ ਰਹਿ ਕੇ ਖਾਣਾ ਚਾਹੀਦਾ ਹੈ।
ਇਹ ਨਹੀਂ ਕਿ ਡੱਬਾ ਆਇਆ ਤੇ ਤੁਸੀਂ ਪੌਂਡ ਦਾ ਗੁਲਾਬ ਜਾਮਣਾ ਤੁਸੀਂ ਇਕੱਲੇ ਖਾ ਗਏ, ਚਾਰ ਜਣੇ ਦੋ ਚਾਰ ਵਿੱਚ ਡੱਬਾ ਖਤਮ ਕਰਤਾ, ਉਹ ਮਾੜਾ, ਉਹ ਮਾੜਾ।
ਹੂੰ। ਹੂੰ। ਜੀ। ਹੂੰ।
ਕਿਤੇ ਹੋਇਆ ਅੱਧੀ ਖਾ ਲਓ, ਇਹ ਨਹੀਂ ਵੀ ਨਹੀਂ ਪਕੌੜੇ ਖਾਣੇ ਆ, ਕਿਤੇ ਖਾ ਲਓ, ਇਹ ਓਕੇ ਆ ਜਾਂ, ਪਰ ਇਹ ਨਹੀਂ ਵੀ ਵੀ ਉਹਦਾ ਧੂੰਆਂ ਹੀ ਕੱਢ ਦਿਓ, ਜਿਵੇਂ ਕਹਿੰਦੇ ਨਾ ਪੰਜਾਬੀ 'ਚ ਜਾਂ ਉਹ।
ਬਿਲਕੁਲ। ਹੂੰ। ਹੂੰ। ਜੀ। ਹੂੰ, ਬਿਲਕੁਲ। ਤੇ ਸਰ, ਇੱਥੇ ਇੱਕ ਇਹ ਵੀ ਪ੍ਰੋਬਲਮ ਬਹੁਤ ਫੇਸ ਕਰਨੀ ਪੈ ਰਹੀ, ਜਿਵੇਂ ਛੋਟੀ ਉਮਰ ਦੇ ਵਿੱਚ ਜਾਂ ਸਕੂਲ ਏਜ ਦੇ ਵਿੱਚ ਬੱਚੇ ਨਸ਼ੇ ਕਰਨ ਲੱਗ ਜਾਂਦੇ ਆ ਜਾਂ ਨੌਜਵਾਨ ਵੀ ਨੇ ਜਿਹੜੇ, ਤੇ ਪੇਰੈਂਟਸ ਨੇ ਜਿਹੜੇ ਬਹੁਤ ਦੁਖੀ ਹੋਏ ਹੋਏ ਨੇ, ਤਾਂ ਕੀ ਨਸ਼ੇ ਵੀ ਛਡਾਏ ਜਾ ਸਕਦੇ ਨੇ?
ਹਾਂਜੀ, ਬਿਲਕੁਲ ਬਿਲਕੁਲ, ਕੋਈ ਐ- ਐਡੀ ਗੱਲ ਹੀ ਨਹੀਂ ਹੈਗੀ। ਨਸ਼ੇ ਬੰਦਾ ਕਮਜ਼ੋਰ ਬੰਦਾ ਹੀ ਜਾਂ ਉਹਨੂੰ ਸਟ੍ਰੈਸ ਹੁੰਦੀ ਆ ਉਹੀ ਲੱਗਦਾ, ਜਾਂ ਜਿਵੇਂ ਟਰੱਕਾਂ ਤੇ ਓਵਰ ਲੌਂਗ ਆਵਰਸ ਕੰਮ ਕਰਨਾ ਹੁੰਦਾ, ਬਰਡਨ ਹੋ ਜਾਂਦਾ।
ਹੂੰ, ਓਵਰਬਰਡਨ ਵੀ ਹੋ ਜਾਂਦਾ ਕਈ ਵਾਰੀ।
ਤੇ ਦੂਜੀ ਚੀਜ਼ ਜਿਹੜੀ ਹੈਗੀ ਆ, ਅਹ ਜਿਵੇਂ ਪੁਰਾਣੇ ਜ਼ਮਾਨੇ 'ਚ ਅਫੀਮ ਸੀਗੀ, ਉਹ ਵਧੀਆ ਸੀਗੀ, ਮੈਂ ਇਹ ਨਹੀਂ ਕਹਿੰਦਾ ਵੀ ਖਾਓ, ਪਰ ਉਹ ਵਧੀਆ ਸੀਗੀ, ਸਿਹਤ ਨੂੰ ਠੀਕ ਰੱਖਦੀ ਸੀ।
ਹੂੰ ਹੂੰ ਹੂੰ
ਲੇਕਿਨ ਅੱਜ ਜਿਹੜੀਆਂ ਮਿਕਸਿੰਗ ਮਿਕਸਿੰਗ ਬਹੁਤ ਹੈਗੀ ਕੈਮੀਕਲ ਵਿੱਚ ਪਾ ਕੇ, ਬਿਲਕੁਲ ਖਾਣੀ ਨਹੀਂ ਚਾਹੀਦੀ।
ਹੂੰ
ਬਾਕੀ ਸਟੂਡੈਂਟ ਜਿਹੜੇ ਆਉਂਦੇ ਨੇ, ਅਹ ਮੈਂ ਕੱਲ੍ਹ ਹੀ ਗੱਲ ਕਰਦਾ ਸੀ ਕਿਸੇ ਕੁੜੀ ਨਾਲ, ਤੇ ਉਹ ਉਹ ਕਹਿੰਦੀ ਵਿਜ਼ਟਰ ਆਈ ਹੈ, ਕਹਿੰਦੀ ਮੈਂ ਤਾਂ ਇੰਨੀਆਂ ਸਾਰੀਆਂ ਗੋਲੀਆਂ ਨਾਲ ਲੈ ਕੇ ਆਈ ਹਾਂ।
ਹੂੰ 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 ਜੀ ਜੀ। ਹੂੰ ਹੂੰ ਹੂੰ
ਮੈਂ ਕਿਹਾ ਇਹੀ ਮਾਰਦੀਆਂ ਨੇ ਬੰਦਿਆਂ ਨੂੰ, ਉਹ ਨਸ਼ੇ ਵਾਲੀਆਂ ਗੋਲੀਆਂ ਨਾਲ ਲੈ ਆਉਂਦੇ ਛੋਟੀਆਂ ਛੋਟੀਆਂ।
ਓਕੇ।
ਹਾਂ, ਉਹ ਇ- ਇੰਡੀਆ ਤੋਂ ਮਿਲ ਜਾਂਦੀਆਂ ਆਮ, ਤੇ ਉਹ ਹੈਗੀਆਂ, ਉਹਦੇ ਨਾਲ ਕੀ ਆ, ਹਾਰਟ ਅਟੈਕ।
ਹੂੰ
ਆਪਣੇ ਹਮਦਰਦ ਅਖਬਾਰ ਦੇ ਵਿੱਚ ਹੀ ਖਬਰ ਆਈ ਸੀ, ਦੋ ਸਾਲ ਹੋ ਗਏ, ਵੀ ਸੋਲਾਂ ਸਤਾਰਾਂ ਸੌ ਸਟੂਡੈਂਟਸ ਜਾਂ ਕੋਈ ਵੀ ਯੰਗ ਬੱਚੇ ਹਾਰਟ ਅਟੈਕ ਨਾਲ ਮਰਦੇ ਆ।
ਹੂੰ ਹੂੰ ਜੀ। ਹੂੰ ਜੀ।
ਉਹ ਹਾਰਟ ਅਟੈਕ ਨਾਲ ਨਹੀਂ ਹੁੰਦਾ, ਉਹ ਦਵਾਈ ਦਾ ਸਾਈਡ ਇਫੈਕਟ ਆ।
ਹੂੰ
ਉਹ ਜਿਹੜੀਆਂ ਗੋਲੀਆਂ ਖਾਂਦੇ ਆ, ਜੀਭ ਥੱਲੇ ਰੱਖਦੇ ਆ, ਉਹਦਾ ਸਾਈਡ ਕਿਤੇ ਜ਼ਿਆਦਾ ਖਾ ਲਈ ਤੇ ਹਾਰਟ ਸੁੱਤੇ ਪਏ ਰਹਿ ਜਾਂਦੇ ਆ।
ਹੂੰ ਜੀ। ਹੂੰ ਓਕੇ।
ਹਾਂ, ਆਪਣੇ ਅਖਬਾਰ ਦੇ ਵਿੱਚ ਹੀ ਖਬਰ ਆਈ ਸੀਗੀ, ਉਹ ਪਹਿਲਾਂ ਲਾਈ ਸੀ ਇਹਨਾਂ ਨੇ, ਭੁੱਲਰ ਸਾਹਿਬ ਨੇ।
ਹੂੰ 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 ਜੀ ਜੀ ਜੀ।
ਤੇ ਇਹ ਚੀਜ਼ਾਂ ਇਹਨਾਂ ਤੋਂ ਅਵੋਇਡ ਕਰੋ ਨਸ਼ਿਆਂ ਨੂੰ।
ਹੂੰ ਹੂੰ
ਇਹਦੇ ਨਾਲ ਤੁਸੀਂ ਚੰਗੀ ਖੁਰਾਕ ਖਾਓ, ਐਕਸਰਸਾਈਜ਼ ਕਰੋ, ਤੇ ਤੁਹਾਡੀ ਸਿਹਤ ਆਪੇ ਵਧੀਆ, ਤੇ ਤੁਹਾਡੀ ਬਾਡੀ ਤੁਹਾਡੀ ਲੈਂਗੁਏਜ ਬੋਲੂਗੀ, ਤੁਹਾਡਾ ਔਰਾ ਵਧੀਆ ਹੋ ਜਾਊਗਾ।
ਹੂੰ ਜੀ।
ਤੁਹਾਡਾ ਔਰਾ ਠੀਕ ਆ, ਤੁਸੀਂ ਹੈਪੀ ਹੋ।
ਹੂੰ
ਜੇ ਤੁਹਾਡਾ ਨੈਗੇਟਿਵਿਟੀ ਭਰੀ ਹੋਈ ਹੈ ਅੰਦਰ, ਫਿਰ ਤਾਂ ਤੁਹਾਡੀ ਨੈਗੇਟਿਵ ਤੋਂ ਹੋਰ ਨੈਗੇਟਿਵ, ਨੈਗੇਟਿਵ ਤੋਂ ਹੋਰ ਨੈਗੇਟਿਵ ਤੁਸੀਂ ਜਾਈ ਜਾਣਾ, ਉਹਦਾ ਫਾਇਦਾ ਕੋਈ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਜੀ।
ਤੇ ਇਸ ਕਰਕੇ ਪੋਜ਼ਿਟਿਵ ਰਹੋ, ਚਾਹੇ ਹਾਲਾਤ ਜਿਹੇ ਜਿਹੇ ਮਰਜ਼ੀ ਹੈ, ਉਹ ਆਪੇ ਹੌਲੀ ਹੌਲੀ ਸੁਧਰ ਜਾਂਦੇ ਹੁੰਦੇ ਆ, ਕੋਈ ਏਡੀ ਗੱਲ ਨਹੀਂ।
ਹੂੰ ਹੂੰ
ਫਾਈਟ ਕਰਨਾ ਪੈਂਦਾ ਲਾਈਫ ਦੇ ਵਿੱਚ, ਅਸੀਂ ਵੀ ਕੀਤਾ, ਤੁਸੀਂ ਵੀ ਕਰੋਗੇ, ਸਾਰੇ ਕਰਦੇ ਆ।
ਹੂੰ ਹੂੰ ਬਿਲਕੁਲ।
ਜਿਹੜਾ ਰਹਿ ਗਿਆ ਉਹ ਲੂਜ਼ਰ ਹੋ ਜਾਂਦਾ।
ਹੂੰ
ਲੂਜ਼ਰ ਨਾ ਬਣੋ, ਵਿਨਰ ਬਣੋ, ਜਾਂ ਕੋਈ ਨਹੀਂ, ਹੌਸਲਾ ਰੱਖ।
ਜੀ। ਤੇ ਅ, ਜਿਵੇਂ ਕਿ ਸਰ ਕਈਆਂ ਦਾ ਜਿਵੇਂ ਪੇਟ ਨਿਕਲਿਆ ਹੁੰਦਾ, ਤਾਂ ਕੀ ਉਹ ਪਰਸਨ ਨੂੰ ਅੱਗੇ ਜਾ ਕੇ ਡਾਇਬੀਟੀਜ਼ ਜਾਂ ਕੋਈ ਹੋਰ ਪ੍ਰੋਬਲਮ ਆਉਣੀ ਆਉਣੀ ਹੁੰਦੀ ਹੈ?
ਡਾਇਬੀਟੀਜ਼ ਵੀ ਆ। ਹਾਂ, ਇਹ ਅ, ਮੈਂ ਸਿੰਪਲ ਜਿਹਾ ਦੱਸ ਦਿੰਦਾ, ਜਿਹੜੇ ਪਤਲੇ ਬੰਦੇ ਆ, ਸਕਿਨੀ ਆ, ਕੈਰੀ ਹੱਡੀ ਦੇ ਕਹਿ ਦਿੰਦੇ ਆਪਾਂ, ਉਹਨਾਂ ਦੇ ਥੋੜਾ ਜਿਹਾ ਵੀ ਢਿੱਡ ਨਿਕਲਿਆ ਨਾ ਬਾਹਰ ਨੂੰ, ਉਹਨਾਂ ਨੂੰ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਮੋ- ਮੋਟੇ ਬੰਦੇ ਨਾਲੋਂ।
ਹੂੰ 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 ਜੀ। ਓਕੇ।
ਜਿਹੜਾ ਚਾਰੇ ਪਾਸੇ ਮੋਟਾ ਬੰਦਾ, ਉਹਨੂੰ ਕਈਆਂ ਨੂੰ ਤਾਂ ਕੋਲੈਸਟਰੋਲ ਨਾ ਸ਼ੂਗਰ ਨਾ ਬਲੱਡ ਪ੍ਰੈਸ਼ਰ ਕੁਝ ਨਹੀਂ ਹੁੰਦਾ, ਕਿਉਂਕਿ ਜਿੰਨਾ ਖਾਂਦੇ ਆ ਉਹ ਫੈਟ ਉਹਨਾਂ ਦੇ ਸੈੱਲ ਦੇ ਵਿੱਚ ਚਲੀ ਜਾਂਦੀ ਹੈ, ਉਹ ਹਾਰਟ ਤੇ ਨਹੀਂ ਅਸਰ ਕਰਦੀ ਜਾਂ ਕਿਡਨੀ ਤੇ ਨਹੀਂ ਅਸਰ ਕਰਦੀ।
ਹੂੰ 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 ਜੀ। ਹੂੰ ਜੀ।
ਜਿਹੜੇ ਪਤਲੇ ਬੰਦੇ ਆ, ਉਹਨਾਂ ਦਾ ਉਹਨਾਂ ਨੂੰ ਪੇਟ ਦਾ ਹਿਸਾਬ ਰੱਖਣਾ ਬਹੁਤ ਜ਼ਰੂਰੀ ਹੈ।
ਹੂੰ
ਵੈਸੇ ਵੀ ਪੇਟ ਨਿਕਲਣਾ ਮਾੜਾ ਹੀ ਹੈ।
ਹੂੰ
ਤੇ ਜਿਵੇਂ ਮੇਰੇ ਵਰਗਾ, ਮੈਂ ਮੈਂ ਨਹੀਂ ਲਾਈਕ ਕਰਦਾ, ਮੈਂ ਭੁੱਖਾ ਰਹਿ ਲੂੰ ਇੱਕ ਹਫ਼ਤਾ, ਪਰ ਮੈਂ ਪੇਟ ਨਹੀਂ ਵਧਣ ਦੇਣਾ।
ਹੂੰ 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 ਜੀ।
ਮਤਲਬ ਆਪਦੀ ਨੇਚਰ ਹੁੰਦੀ ਹੈ, ਨਹੀਂ ਚੰਗਾ ਲੱਗਦਾ। ਤੇ ਆਪਣਾ ਪੇਟ ਤੁਹਾਨੂੰ ਦਿਸੇ ਨਾ, ਮਤਲਬ ਥੋੜਾ ਵਰਤ ਰੱਖ ਲਓ, ਖਾ ਲਓ, ਇਹ ਨਹੀਂ ਕਿ ਨਹੀਂ ਖਾਣਾ, ਤੁਸੀਂ ਲਾਈਟ ਫੂਡ ਖਾ ਲਓ।
ਹੂੰ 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 ਹੂੰ
ਇਕੱਲਾ ਜੇ ਮੀਟ ਖਾਂਦੇ, ਇਕੱਲਾ ਮੀਟ ਖਾ ਲਓ, ਪ੍ਰੋਟੀਨ ਸ਼ੇਕ ਪੀ ਲਓ, ਤੇ ਭੁੱਖੇ ਤਾਂ ਰਹਿਣੇ, ਇੱਕ ਦੋ ਫਰੂਟ ਖਾ ਲਓ, ਐਵੋਕੈਡੋ ਖਾ ਲਓ, ਤੇ ਉਹਦੇ ਨਾਲ ਫਿਰ ਤੁਹਾਡਾ ਡਾਈਜੈਸਟ ਆਰਾਮ ਮਿਲ ਜਾਂਦਾ ਪੇਟ ਨੂੰ, ਫਿਰ ਹੌਲੀ ਹੌਲੀ ਘਟਣਾ ਸ਼ੁਰੂ ਹੋ ਜਾਂਦਾ।
ਹੂੰ ਜੀ। ਹੂੰ
ਥੋੜ੍ਹੀ ਬਹੁਤੀ ਐਕਸਰਸਾਈਜ਼ ਕਰ ਲਓ, ਤੇ ਉਹਦੇ ਨਾਲ ਫਿਰ ਤੁਹਾਡਾ ਪੇਟ ਠੀਕ ਰਹਿੰਦਾ।
ਹੂੰ ਜੀ। ਤੇ ਇਸ ਤੋਂ ਇਲਾਵਾ ਹੂੰ
ਨਸ਼ੇ ਛੱਡਣੇ ਆ, ਜਾਂ ਕੋਈ ਵੈਰੀਕੋਜ਼ ਵੇਨਸ ਹੈਗੀਆਂ ਨੇ, ਜਾਂ ਐਲੋਪੀਸ਼ੀਆ, ਪਥਰੀ ਹੋ ਗਈ, ਸ਼ਿਲਾਜੀਤ ਚਾਹੀਦੀ ਆ, ਜਾਂ ਕੋਈ ਹੋਰ ਕੋਈ ਪ੍ਰੋਬਲਮ ਹੈਗੀ ਆ, ਬੇਬੀ ਕਨਸੀਵ ਕਰਨਾ ਚਾਹੁੰਦੇ ਹੋ, ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਹੈ, ਇਹ ਨਾ ਸੋਚੋ ਕੈਂਸਰ ਵੀ ਹੈਗੀ ਆ, ਜਾਂ ਉਸ ਤੋਂ ਬਾਅਦ ਵੀ ਕੈਂਸਰ ਠੀਕ ਵੀ ਹੋ ਗਈ, ਉਸ ਤੋਂ ਬਾਅਦ ਵੀ ਮੈਨੂੰ ਕਾਲ ਕਰਕੇ ਪੁੱਛ ਲਓ ਭਾਈ ਕੀ ਖਾਈਏ ਤਾਂ ਕਿ ਦੁਬਾਰਾ ਨਾ ਹੋਵੇ।
ਹੂੰ ਹੂੰ
ਇਹ 'ਚ ਮੈਂ ਕੋਈ ਪੈਸੇ ਬਣਾਉਣ ਵਾਲੀ ਗੱਲ ਨਹੀਂ ਹੈਗੀ, ਬਿਜ਼ਨਸ ਹੈਗਾ, ਲਿਵਿੰਗ ਆ, ਪਰ ਇਹਦਾ ਇਹ ਇਹ ਮਤਲਬ ਨਹੀਂ ਕਿ ਅਸੀਂ ਤੁਹਾਨੂੰ ਅਮ, ਗਲਤ ਗਾਈਡੈਂਸ ਗਾਈਡ ਗਾਈਡ ਕਰੀਏ।
ਹੂੰ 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 ਜੀ।
ਤੇ ਮੇਨ ਇਹ ਹੈ ਕਿ ਆਪਦੇ ਆਪਦੀ ਸਿਹਤ ਦਾ ਜੇ ਆਪ ਧਿਆਨ ਰੱਖੋਗੇ, ਮੇਰੇ ਕੋਲ ਆਉਣ ਦੀ ਲੋੜ ਨਹੀਂ, ਤੁਸੀਂ ਆਪ ਹੀ ਠੀਕ ਕਰੋ ਤੇ ਲਿਵਰ ਆਪਦਾ ਸਾਫ਼ ਰੱਖੋ।
ਹੂੰ ਹੂੰ
ਜੇ ਵੱਧ ਤੋਂ ਵੱਧ ਜੇ ਕਰ ਸਕਦਾ ਹਰ ਇਨਸਾਨ, ਕਲੌਂਜੀ ਦਾ ਤੇਲ ਅਸੀਂ ਆਪ ਕੱਢਦੇ ਹਾਂ ਕੋਲਡ ਪ੍ਰੈਸ, ਉਹ ਪੀਂਦੇ ਰਹੋ, ਕਦੇ ਹਾਰਟ ਅਟੈਕ ਵੀ ਨਹੀਂ ਹੋਊਗਾ। ਜਿਹਨੂੰ ਬਲੱਡ ਪ੍ਰੈਸ਼ਰ ਦੀ ਜਾਂ ਲੱਗਦਾ ਮੈਨੂੰ ਹਾਰਟ ਦੀ ਪ੍ਰੋਬਲਮ ਹੈਗੀ ਆ, ਉਹਨੂੰ ਕਲੌਂਜੀ ਦਾ ਤੇਲ ਅੱਧਾ ਚਮਚਾ ਰੋਜ਼ ਪੀਣਾ ਚਾਹੀਦਾ।
ਹੂੰ ਹੂੰ
ਜਿੱਥੇ ਮਰਜ਼ੀ ਮੰਗਾ ਲਓ, ਅਮਰੀਕਾ ਮੰਗਾ ਲਓ, canada 'ਚ ਕਿਸੇ ਵੀ ਸ਼ਹਿਰ 'ਚ ਮੰਗਾ ਲਓ, ਅਸੀਂ ਇਕੱਠਾ ਭੇਜ ਦਿੰਦੇ ਹੁੰਦੇ ਹਾਂ।
ਹੂੰ
ਸ਼ੀਸ਼ੀਆਂ ਛੋਟੀਆਂ ਹੁੰਦੀਆਂ ਇੱਕ ਸੌ ਵੀਹ ਐਮ ਐਲ ਦੀਆਂ, ਦਸ ਮੰਗਾ ਲਓ, ਪੰਦਰਾਂ ਮੰਗਾ ਲਓ, ਖਰਾਬ ਹੁੰਦਾ ਨਹੀਂ।
ਹੂੰ
ਤੇ ਉਹ ਤੁਸੀਂ ਅੱਧਾ ਚਮਚਾ ਪੀਂਦੇ ਰਹੋ, ਕਦੇ ਤੁਹਾਡੀ ਆਰਟਰੀਜ਼ ਬਲੌਕ ਨਹੀਂ ਹੋਣਗੀਆਂ।
ਹੂੰ
ਪਰ ਜੇ ਹੋ ਜਾਂਦੀਆਂ ਆਰਟਰੀਜ਼ ਬਲੌਕ, ਫਿਰ ਉਹਦੇ ਵਾਸਤੇ ਹੋਰ ਤਰੀਕਾ ਹੁੰਦਾ ਸਾਡੇ ਕੋਲ, ਅਸੀਂ ਉਹ ਉਹ ਵੀ ਸਾਫ਼ ਕਰ ਦਿੰਦੇ ਹਾਂ।
ਹੂੰ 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 ਓਕੇ।
ਮਤਲਬ ਕੋਈ ਐਡੀ ਪ੍ਰੋਬਲਮ ਨਹੀਂ ਹੈਗੀ।
ਹੂੰ
ਪ੍ਰੋਟੀਨ ਜ਼ਿਆਦਾ ਖਾਓ, weight ਘੱਟ ਕਰੋ ਤੇ ਆਪਣੇ ਜੇ ਵੈਜੀਟੇਰੀਅਨ ਹੈਗਾ ਤਾਂ ਆਪਣੇ ਵਿਟਾਮਿਨਸ ਲੈਣੇ ਬਹੁਤ ਜ਼ਰੂਰੀ ਹੈ। B ਬਾਰਾਂ, D three, magnesium, zinc, ਇਹ ਬਹੁਤ ਜ਼ਰੂਰੀ ਹੈ ਵੈਜੀਟੇਰੀਅਨ ਵਾਸਤੇ।
ਹੂੰ
ਤੇ ਜੇ ਮੀਟ ਖਾਂਦੇ ਹਾਂ, ਫਿਰ ਤਾਂ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ।
ਓਕੇ।
ਜੇ ਘੱਟ ਖਾਂਦੇ ਮੀਟ, ਫਿਰ ਵੀ ਤੁਹਾਨੂੰ ਵੈਜ- ਵੈਜ- ਆਪਣੇ ਵਿਟਾਮਿਨ ਦੀ ਜ਼ਰੂਰਤ ਹੈਗੀ ਹੈ।
ਹੂੰ ਜੀ।
ਜਿਹੜੇ ਹਰ ਰੋਜ਼ ਖਾਣ ਵਾਲੇ ਆ, ਉਹਨਾਂ ਨੂੰ ਕੋਈ ਜ਼ਿਆਦਾ ਵਿਟਾਮਿਨ ਦੀ ਜ਼ਰੂਰਤ ਨਹੀਂ ਹੁੰਦੀ।
ਹੂੰ ਹੂੰ ਹੂੰ
ਮੇਨ ਵੈਜੀਟੇਰੀਅਨ ਨੂੰ ਜ਼ਿਆਦਾ ਹੁੰਦਾ, ਪ੍ਰੋਟੀਨ ਵਗੈਰਾ ਜ਼ਿਆਦਾ ਚਾਹੀਦਾ ਹੁੰਦਾ।
ਹੂੰ
ਉਹਨਾਂ ਨੂੰ ਪਨੀਰ, ਅ, ਟੋਫੂ, ਕਾਲੇ ਚਨੇ ਵਿੱਚ ਉਹ ਸ਼ੂਗਰ ਹੁੰਦੀ ਹੈ ਉਹਦੇ ਵਿੱਚ, ਪਰ ਘੱਟ ਖਾ ਲਓ।
ਹੂੰ ਜੀ।
ਅ, ਦਾਲਾਂ 'ਚ ਵੀ ਸ਼ੂਗਰ ਜ਼ਿਆਦਾ ਹੁੰਦੀ ਹੈ ਤੇ ਹਰੀਆਂ ਸਬਜ਼ੀਆਂ ਜ਼ਿਆਦਾ ਖਾਓ, ਦੇਸੀ ਘਿਓ ਘਰੇ ਬਣਾ ਕੇ ਖਾਓ ਤੇ ਉਹਨਾਂ ਨਾਲ ਤੁਹਾਡਾ ਮੱਚ ਬੈਟਰ ਹੋ ਜਾਂਦਾ ਲਾਈਫ।
ਹੂੰ ਹੂੰ ਬਿਲਕੁਲ ਜੀ। ਤੇ ਨਾਲ ਸਰ ਜੀ ਬਿਲਕੁਲ ਆਪਣੀ ਡਿਟੇਲਸ ਵੀ ਸਾਂਝੀਆਂ ਕਰ ਦਿਓ।
ਹਾਂਜੀ, ਮੈਂ ਇੱਕ ਵਾਰ ਫੇਰ ਦੱਸ ਦਿੰਦਾ ਜੀ। ਹਾਂਜੀ, ਮੈਂ ਅਠਾਈ ਨਵੰਬਰ ਤੋਂ ਲੈ ਕੇ ਸੋਲਾਂ ਦਸੰਬਰ ਤੱਕ ਮੈਂ ਸਰੀ ਦੇ ਵਿੱਚ ਪਾਇਲ ਪਲਾਜ਼ੇ ਦੇ ਵਿੱਚ ਰੂਪ ਕਲਾ ਸਟੋਰ ਆ, ਮੈਂ ਉੱਥੇ ਹੋਊਂਗਾ।
ਹੂੰ
ਕਿਸੇ ਨੇ ਵੀ ਚੈੱਕਅਪ ਹੀ ਕਰਾਉਣੀ ਹੈ, ਚਾਹੇ ਲੈਣਾ ਲੈਣ ਦੇਣ ਦਾ ਕੋਈ ਤਾਲੁਕ ਨਹੀਂ ਵੀ ਦਵਾਈ ਲੈਣੀ ਹੈ ਜਾਂ ਨਹੀਂ ਲੈਣੀ, ਵੈਸੇ ਹੀ ਪੁੱਛਣਾ ਵੀ ਮੇਰਾ ਠੀਕ ਹੈ ਸਾਰਾ ਜਾਂ ਕੁਛ, ਤੇ ਮੈਨੂੰ ਐਨੀ ਟਾਈਮ ਤੁਸੀਂ ਕਾਲ ਕਰ ਦਿਓ, ਇੱਕ ਦਿਨ ਪਹਿਲਾਂ ਮੈਨੂੰ ਦੱਸ ਦਿਓ ਵੀ ਕਦੋਂ ਆਉਣਾ ਤੇ ਮੈਂ ਫਿਰ ਉੱਥੇ ਸਟੋਰ 'ਤੇ ਪਹੁੰਚ ਜੂੰਗਾ।
ਹੂੰ ਹੂੰ
ਤੇ ਐਨੀ ਟਾਈਮ ਕਿਸੇ ਨੇ ਦਵਾਈ ਵੀ ਲੈਣੀ ਉਹ ਵੀ ਲੈ ਸਕਦਾ, ਤੇ ਮੈਂ ਇੱਥੋਂ ਆ ਕੇ ਫਿਰ ਮੈਂ ਇੱਥੋਂ ਦਵਾਈ ਬਣਾ ਕੇ ਭੇਜ ਦਾਂਗਾ।
ਹੂੰ
ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਆ ਤੇ ਉੱਥੇ ਤੁਸੀਂ ਰੂਪਕਲਾ ਪਾਇਲ ਪਲਾਜ਼ੇ ਦੇ ਵਿੱਚ ਸਰੀ ਦੇ ਵਿੱਚ ਐਨੀ ਟਾਈਮ ਮੈਨੂੰ ਮਿਲ ਸਕਦੇ ਹੋ ਆ ਕੇ।
ਹੂੰ ਜੀ। ਹੂੰ
ਤੇ ਬਾਕੀ ਇੱਥੇ ਹੈਗਾ ਜੀ ਉਨੱਤੀ ਪਚਾਨਵੇਂ Drew Road, airport and Drew ਦੇ ਕਾਰਨਰ ਤੇ ਆ, ਮਾਰਟਨ ਗੁਰਦੁਆਰੇ ਦੇ ਨਾਲ ਵਾਲੀ ਸਟਰੀਟ ਤੇ, ਤੇ ਯੂਨਿਟ ਇੱਕ ਸੌ ਦੋ ਆ, ਪੌਲ ਐਂਡ ਪੌਲ ਹਰਬਲ ਆ।
ਜੀ।
ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈਗੀ ਆ ਜੀ ਟੀ ਏ ਦੇ ਵਿੱਚ ਜਾਂ ਕਿਤੇ ਵੀ, ਤੇ ਤੁਸੀਂ ਐਨੀ ਟਾਈਮ ਮੇਰੇ ਕੋਲ ਆ ਸਕਦੇ ਹੋ। ਸਾਢੇ ਬਾਰਾਂ ਤੋਂ ਅਸੀਂ ਸੱਤ ਵਜੇ, ਸਾਢੇ ਸੱਤ ਵਜੇ ਤੱਕ, ਅੱਠ ਵਜੇ ਤੱਕ ਹੁੰਦੇ ਹਾਂ, ਪਰ ਸੱਤ ਵਜੇ ਤੱਕ ਆ ਜਾਓ, ਫਿਰ ਅਸੀਂ ਅੱਠ ਨੌ, ਕਈ ਵਾਰ ਸਾਨੂੰ ਦਸ ਵੀ ਵੱਜ ਜਾਂਦੇ ਆ।
ਹੂੰ
ਤੇ ਇਸ ਕਰਕੇ ਮਤਲਬ ਐਨੀ ਟਾਈਮ ਕੋਈ ਵੀ ਸਜੈਸ਼ਨ ਵੀ ਲੈਣੀ ਹੈ ਤਾਂ ਵੀ ਆ ਸਕਦੇ ਹੋ, ਇਹ ਨਹੀਂ ਕਿ ਕੁਛ ਲੈਣਾ ਵੀ ਹੈ।
ਜੀ।
ਹਾਂ, ਕਲੌਂਜੀ ਦਾ ਤੇਲ ਬਹੁਤ ਜ਼ਰੂਰੀ ਹੈ। ਜੇ ਨਾੜਾਂ ਨੂੜਾਂ ਚੜ੍ਹਦੀਆਂ ਨੇ, ਕ੍ਰੈਂਪਸ ਪੈਂਦੇ ਨੇ, ਫਿਰ ਬਦਾਮ ਬਦਾਮ ਰੋਗਨ ਸਾਡੇ ਕੋਲ ਅਸਲੀ, ਸਾਰੇ ਚੀਜ਼ਾਂ ਅਸਲੀ ਹੁੰਦੀਆਂ ਨੇ।
ਹੂੰ ਜੀ।
ਸ਼ਿਲਾਜੀਤ ਚਾਹੀਦੀ ਅਸਲੀ, ਉਹ ਵੀ ਸਾਡੇ ਕੋਲ ਹੈਗੀ ਹੈ ਸੋਲਿਡ। ਤੇ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੈਗੀ ਹੈ, ਹੈਲਥ ਇਸ਼ੂ ਹੈ, ਡਿਪਰੈਸ਼ਨ ਆ, ਕੁਛ ਵੀ ਹੈ, ਬੇਬੀ ਨਹੀਂ ਹੋ ਰਿਹਾ, ਨਸ਼ੇ ਛੱਡਣੇ ਨੇ, ਸ਼ਰਾਬ ਛੱਡਣੀ ਆ, ਸਾਡੇ ਕੋਲ ਹਰ ਚੀਜ਼ ਦਾ ਇਲਾਜ ਆ।
ਹੂੰ
ਤੇ ਐਨੀ ਟਾਈਮ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਨੰਬਰ ਮੈਂ ਇੱਕ ਵਾਰ ਦੇ ਦਿੰਦਾ, ਨੌ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਪੰਦਰਾਂ ਪੰਦਰਾਂ, ਨੌਂ ਜ਼ੀਰੋ ਪੰਜ ਚਾਰ ਜ਼ੀਰੋ ਪੰਜ ਪੰਦਰਾਂ ਪੰਦਰਾਂ।
ਹੂੰ
WhatsApp ਦਾ ਜਿਹੜਾ ਹੈਗਾ, ਬਾਹਰੋਂ ਜੇ ਤੁਸੀਂ ਕਾਲ ਕਰਦੇ ਹੋ, ਦਵਾਈ ਮੰਗਾਣੀ ਹੈ, ਫਿਰ ਮੈਨੂੰ ਆਪਦੀ ਜੀਭ ਦੀ ਪਿਕਚਰ ਤੇ ਫੇਸ ਦੀ ਪਿਕਚਰ WhatsApp ਤੇ ਭੇਜ ਦਿਓ। ਉਹ ਨੰਬਰ ਹੈਗਾ ਮੇਰਾ ਨੌਂ ਜ਼ੀਰੋ ਪੰਜ ਚਾਰ ਨੌਂ ਚਾਰ ਜ਼ੀਰੋ ਤਿੰਨ ਇੱਕ ਤਿੰਨ, ਨੌਂ ਜ਼ੀਰੋ ਪੰਜ ਚਾਰ ਨੌਂ ਚਾਰ ਜ਼ੀਰੋ ਤਿੰਨ ਇੱਕ ਤਿੰਨ।
ਜੀ, ਤੇ ਨਾਲ ਹੀ ਸਰ, ਅੱਜ ਦੇ ਇਸ ਪ੍ਰੋਗਰਾਮ ਵਿੱਚ ਇੰਨਾ ਹੀ। Thank you so much studio ਆਉਣ ਲਈ।
Thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਹੈਲਥ ਟਾਕ ਸ਼ੋ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਕਿ ਤੁਸੀਂ ਆਪਣੀ ਹੈਲਥ ਨੂੰ ਕਿਸ ਤਰ੍ਹਾਂ ਦੇ ਨਾਲ ਬਿਹਤਰ ਬਣਾ ਸਕਦੇ ਹੋ, ਕੀ ਕੀ ਤੁਹਾਨੂੰ ਖਾਣਾ ਚਾਹੀਦਾ ਤੇ ਕੀ ਅਵੋਇਡ ਕਰਨਾ ਚਾਹੀਦਾ, ਤੇ ਪੌਲ ਐਂਡ ਪੌਲ ਹਰਬਲ ਕਲੀਨਿਕ ਦੇ ਉੱਤੇ ਕਿੰਨਾ ਕਿੰਨਾ ਬਿਮਾਰੀਆਂ ਦਾ ਇਲਾਜ ਕੀਤਾ ਜਾਂਦਾ ਹੈ, ਇਸ ਸਭ ਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ। ਉਮੀਦ ਹੈ ਤੁਹਾਨੂੰ ਅੱਜ ਦਾ ਪ੍ਰੋਗਰਾਮ ਚੰਗਾ ਲੱਗਿਆ ਹੋਵੇਗਾ। ਜੇਕਰ ਪ੍ਰੋਗਰਾਮ ਨੂੰ ਰਿਪੀਟ ਤੇ ਦੁਬਾਰਾ ਦੇਖਣਾ ਚਾਹੁੰਦੇ ਹੋ ਤਾਂ YouTube channel Hamdard media group ਤੇ ਲਾਈਵ ਦੇ ਵਿੱਚ ਦੁਬਾਰਾ ਦੇਖ ਸਕਦੇ ਹੋ ਤੇ ਹੋਰਾਂ ਦੇ ਨਾਲ ਸਾਂਝਾ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਹੈਲਥ ਪ੍ਰੋਬਲਮ ਦਾ ਇਲਾਜ ਕਰਵਾਉਣਾ ਚਾਹੁੰਦੇ ਹੋ, ਇੱਕ ਵਾਰ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਪੌਲ ਐਂਡ ਪੌਲ ਹਰਬਲ। ਤੁਹਾਡੇ ਨਾਲ ਐਡਰੈਸ ਵੀ ਸਾਂਝਾ ਕਰ ਦਿੱਤਾ ਗਿਆ ਤੇ ਕੰਟੈਕਟ ਡਿਟੇਲਸ ਵੀ। ਫਿਲਹਾਲ।